ਨੂੰ ਨਾ ਨਾ ਮੈਂ ਕਹਿ ਕੇ ਜਮੀ ਉਹ ਕਰ।
ਇਹਨੂੰ ਹਟ ਜਾ ਕਿੱਥੇ ਕਮਲੀ ਬੁੜੀ ਐ, ਤੈਨੂੰ ਤਾਂ ਮੈਂ ਦੱਸਦੀ ਆਂ।
ਇਹਨੂੰ ਹੋ ਜਾ ਤੂੰ।
ਮਾਂ, ਮੈਂ ਨਾ ਮਾੜਾ ਜਿਹਾ ਜਾਇਆ ਮੈਂ, ਉਹ ਦੋਸਤ ਦਾ ਫੋਨ ਆਇਆ ਸੀ ਮੇਰਾ ਜੱਗੂ ਦਾ।
ਅੱਛਾ।
ਹਾਂ, ਮੈਨੂੰ ਮੈਂ ਕੱਲ ਨੂੰ ਆਉਂਗਾ ਮੁੜ ਕੇ।
ਰੋਟੀ ਪਾਣੀ ਖਾ ਲਿਆ?
ਰੋਟੀ ਪਾਣੀ ਦਾ ਕੋਈ ਗੱਲ ਨਹੀਂ, ਮੈਂ ਉੱਥੇ ਹੀ ਖਾ ਲੂੰਗਾ।
ਰੋਟੀ ਤਾਂ ਖਾ ਜਾਂਦੇ ਜੀ, ਬਣੀ ਪਈ ਹੈਗੀ।
ਭੁੱਖ ਭੁੱਖ ਨਹੀਂ ਹੈਗੀ ਮੈਨੂੰ ਬਸ ਰੋਟੀ ਦੀ।
ਇੱਕ ਅੱਧੀ ਖਾ ਲਓ।
ਉਹ ਮੈਨੂੰ ਭੁੱਖ ਨਹੀਂ, ਤੈਨੂੰ ਕਿਹਨਾਂ ਕਹਤਾ ਨਹੀਂ ਭੁੱਖ ਹੈਗੀ ਮੈਨੂੰ।
ਮੈਂ ਤਾਂ ਬਣਾਈ ਸੀ ਜੀ ਤੁਹਾਡੇ ਵਾਸਤੇ।
ਬੈਠ ਇੱਥੇ। ਕੱਲ ਤੂੰ ਆਇਆ ਹੈ, ਅੱਜ ਤੂੰ ਜਾਣਾ ਹੈ। ਤੇ ਤੈਨੂੰ ਰੋਟੀ ਪੁੱਛਣ ਲੱਗ ਰਹੀ ਹੈ ਤੇ ਉਖੜੇ ਕਾੜੇ ਮੰਗਾ ਤੋਂ ਪੈਣਾ।
ਪਰ ਜਦੋਂ ਮੈਂ ਨਹੀਂ ਭੁੱਖ ਹੈਗੀ ਹੁਣ, ਫਿਰ ਹੁਣ ਮੈਂ ਧੱਕੇ ਨਾਲ ਖਾਵਾਂ? ਹੁਣ ਤੜਕੇ ਦਾ ਮੈਂ ਸੇਬ ਖਾ ਕੇ ਹਟਿਆ, ਹੋਰ ਖਾ ਕੇ ਹਟਿਆ ਕਦੇ।
ਮੇਰੀ ਗੱਲ ਸੁਣ ਲੈ ਮੇਰੀ, ਹਫ਼ਤੇ ਬਾਅਦ ਤਾਂ ਤੂੰ ਘਰੇ ਵੜਦਾ ਹੈ, ਇੱਕ ਦਿਨ ਕਹਿ ਕੇ ਜਾਣਾ ਹੈ। ਕਦੇ ਆਇਆ ਵੀ ਦੂਜੇ ਦਿਨ ਤੂੰ ਤੜਕੇ ਨੂੰ ਆ ਗਿਆ ਹੋਵੇਂ? ਜਾਂਦਾ ਕਿੱਥੇ ਹੈ, ਸਹੀ ਸਹੀ ਦੱਸ ਦੇ।
ਮੰਮੀ, ਮੇਰੀ ਗੱਲ ਸੁਣਾ, ਮੇਰੇ ਦੋਸਤ ਆਏ ਹੋਏ ਨੇ ਬਾਹਰੋਂ, ਉਹ ਹੁਣ ਕਬੱਡੀ ਕੱਪ ਕਰਾ ਰਹੇ ਨੇ, ਕਦੇ ਕਿਤੇ ਕਦੇ ਕਿਤੇ, ਸਾਨੂੰ ਉਹ ਕ- ਕਬੱਡੀ ਖਿਡਾਰੀਆਂ ਕੋਲੇ ਜਾਣਾ ਪੈਂਦਾ, ਕਦੇ ਉੱਧਰ ਕਦੇ ਉੱਧਰ, ਦੋ ਚਾਰ ਦਿਨ ਬਾਹਰ ਲੱਗ ਜਾਂਦੇ ਨੇ। ਤੂੰ ਤਾਂ
ਖਸਮਾਂ ਨੂੰ ਖਾਣੀਆਂ ਤੇਰੀਆਂ ਕਬੱਡੀਆਂ। ਸੁਣ ਗਈ ਗੱਲ? ਮੈਨੂੰ ਨਹੀਂ ਲੋੜ ਹੈਗੀ। ਕੱਲਾ ਕੱਲਾ ਜਵਾਕ ਹੈ ਤੂੰ ਮੇਰੇ, ਤੀਜੇ ਦਿਨ ਬਾਗ ਜਾਣਾ ਕਹਿ ਕੇ, ਇਹ ਕੋਈ ਗੱਲ ਬਣੀ? ਆਪਦਾ ਚੁੱਪ ਕਰਕੇ ਵੀਰ ਘਰ ਦੀ ਕਬੀਲਦਾਰੀ ਸਾਂਭ, ਮੈਥੋਂ ਤੇਰੀ ਕਬੀਲਦਾਰੀ ਨਹੀਂ ਸਾਂਭੀਆਂ ਜਾਂਦੀਆਂ।
ਮਾਤਾ, ਮੇਰੀ ਗੱਲ ਤਾਂ ਸੁਣ ਲੈ, ਉਹ ਬਾਹਰੋਂ ਆਏ ਨੇ ਮੇਰੇ ਦੋਸਤ, ਪਹਿਲਾਂ ਮੇਰੇ ਨਾਲ ਪੜ੍ਹਦੇ ਰਹੇ ਨੇ ਸਾਰੇ, ਉਹ ਹੁਣ ਕਬੱਡੀ ਕੱਪ ਕਰਾ ਰਹੇ ਨੇ, ਉਹ ਮੈਨੂੰ ਨਾਲ ਰੱਖਦੇ ਨੇ ਹਰ ਥਾਂ ਤੇ। ਤੂੰ ਕਹਿੰਦੀ ਨੇ ਤੀਜੇ ਦਿਨ ਵਗ ਜਾਣਾ, ਤੀਜੇ ਦਿਨ ਵਗ ਜਾਣਾ।
ਗੱਲ ਸੁਣ ਲੈ, ਬਹੁਤ ਸਾਂਭ ਲਈ ਤੇਰੀ ਕਬੀਲਦਾਰੀ, ਹੁਣ ਬਹੁਤ ਵੱਡਾ ਹੋ ਰਿਹਾ, ਨਿਆਣਾ ਨਹੀਂ ਹੈਗਾ। ਆਪਦਾ ਕਾਰੋਬਾਰ ਆਪ ਸੰਭਾਲ ਵੀਰ, ਮੈਂ ਤਾਂ ਬਸ ਹੁਣ ਰੱਬ ਦਾ ਨਾਮ ਲੈਣ ਵਾਲੀ ਆ। ਸੁਣ ਗਈ ਗੱਲ? ਤੇ ਆਪਦਾ ਮੈਥੋਂ ਰੱਬ ਰੱਬ ਹੀ ਹੋ, ਹੁਣ ਤੇਰੇ ਧੰਦੇ ਨਹੀਂ ਹੁੰਦੇ। ਨਾਲੇ ਆ ਜਿਹੜੀ ਤੇ ਲੀਹ ਜੀ ਫੜੀ ਆ ਨਾ, ਮੋਟਾ ਮੂੰਹ ਤੇਰਾ ਮੈਂ ਜਾਣਦੀ ਆ, ਜਿਹੜਾ ਟੇਰਨ ਵਰਗਾ ਬੂਥੜ ਕਰਕੇ ਰੱਖਦਾ ਤੂੰ ਹਰ ਵਕਤ, ਮੈਂ ਭੁੱਲੀ ਨਹੀਂ ਕੁਛ।
ਕੀ ਜਾਣਦੀ ਆਂ ਤੂੰ ਮੇਰੇ ਬਾਰੇ? ਉਹੀ ਕਹਿ ਦਿੰਦੀ ਆਂ, ਜਾਣਦੀ ਆਂ, ਫਲਾਨਾ ਕਰਦੀ ਆਂ, ਤੂੰ ਆਪਦੇ ਕੋਲੋਂ ਹੀ ਬਣਾ ਬਣਾ ਛੱਡੀ ਜਾਂਦੀ ਆਂ।
ਜਾਂ ਤਾਂ ਤੂੰ ਮੁੰਡਿਆਂ ਨਾਲ ਰਲ ਕੇ ਦਾਰੂ ਪਿਆਲਾ ਬਾਰੇ ਪੀਨਾ, ਤਾਂ ਘਰ ਤੋਂ ਬਾਹਰ ਰਹਿਣਾ। ਤੇ ਨਾਲੇ ਮੈਨੂੰ ਐਂ ਦੱਸ, ਉਰੇ ਆ ਪੁੱਤ, ਇਹਦੇ ਨਾਲ ਤੇਰੀ ਕਾਹਦੀ ਲੜਾਈ ਹੈ? ਤੂੰ ਕਿਉਂ ਨਹੀਂ ਬੋਲਦਾ?
ਮੇਰੀ ਕਾਹਦੀ ਲੜਾਈ ਹੈ? ਮੈਂ ਇਹਨੂੰ ਕਦੇ ਕੁਝ ਕਿਹਾ ਹੈਗਾ?
ਨਾ, ਤੂੰ ਤਾਂ ਜਮੀ ਨਹੀਂ ਕਹਿੰਦਾ। ਆ ਕੱਲ ਕੀ ਕੁਛ ਕਹਿਣ ਲੱਗ ਰਿਹਾ ਸੀ? ਆਖੇ ਬੁਰੇ ਬੂਥੜ ਵਾਲੀ ਮਰਤੀ, ਕੀ ਗੱਲ ਵੇ? ਇਹਦੇ ਵਰਗੀ ਤਾਂ ਭਾਲੀ ਨਹੀਂ ਇੱਥੇ ਆਉਂਦੀ। ਫੇਰ ਕੀ ਹੋ ਗਿਆ ਜੇ ਰੰਗ ਪੱਕਾ ਹੈ? ਨਾਲੇ ਕੋਈ ਤੂੰ ਅਰਸ਼ਾਂ ਤੋਂ ਨਹੀਂ ਉਤਰਿਆ ਹੋਇਆ।
ਤੂੰ ਮੇਰੀ ਤੇ ਇਹਦੀ ਉਮਰ ਦੇਖ ਲੈ, ਮੇਰੇ ਨਾਲੋਂ ਅੱਠ ਸਾਲ ਵੱਡੀ ਹੈ ਇਹ। ਤੈਂ ਤਾਂ ਉਦੋਂ ਦਾਜ ਲੈਣ ਦੀ ਮਾਰੀ ਨੇ ਢੰਗ ਤਾਂ ਮੈਂ ਪਾਏ, ਤੈਨੂੰ ਤਾਂ ਉਦੋਂ ਐ ਸੀ ਮੇਰੇ ਆ ਇੱਥੇ ਵੀ ਛਾਂਪ ਚੜ ਜੇ, ਇੱਥੇ ਵੀ ਪੈ ਜਾਣ ਮੇਰੇ, ਜਮਾਈ ਨੂੰ ਵੀ ਪਾ ਦੋ, ਫਲਾਨੇ ਨੂੰ ਵੀ ਪਾ ਦੋ, ਧਮਕੇ ਨੂੰ ਪਾ ਦੋ। ਤੈਂ ਤਾਂ ਉਹ ਟਰੱਕ ਦਾ ਦਾ ਭਰ ਕੇ ਲੈ ਲਿਆ, ਥੱਬਾ ਲੈ ਲਿਆ ਨੋਟਾਂ ਦਾ ਤੈਂ। ਮੰਗ ਕਰਤੀ ਟੂਮਾਂ ਦੀ, ਇੰਨੀਆਂ ਦੇ ਦੋ ਮੈਨੂੰ।
ਨਾ।
ਹਾਂ, ਤੈਂ ਤਾਂ ਸਾਰੇ ਰਿਸ਼ਤੇਦਾਰ ਜਾਂ ਤੇ ਆਪਦੇ ਮ- ਨਾਨਕੇ ਕੀ ਦਾਦਕੇ ਕੀ ਕੋਈ ਛੱਡੇ ਹੀ ਨਹੀਂ ਹੈਗਾ ਤਾਂ।
ਨਾ ਫਿਰ ਗੱਲ ਸੁਣ ਮੇਰੀ, ਫਿਰ ਹੁਣ ਇਹ ਛੋਟੀ ਹੋ ਜੂਗੀ ਉਮਰ ਦੀ ਜੇ ਤੂੰ ਨਹੀਂ ਬੁਲਾਏਗਾ।
ਹਾਂ।
ਰਹੂਗੀ ਤਾਂ ਉਮਰ ਓਨੀ ਹੀ, ਦਿਨ ਤਾਂ ਇਸੇ ਨਾਲ ਕੱਟਣੇ ਪੈਣਗੇ, ਚਾਹੇ ਹੱਸ ਕੇ ਕੱਟ ਲੈ ਚਾਹੇ ਰੋ ਕੇ।
ਉਹ ਕੀ ਹੋ ਜੂਗੀ, ਐ ਨਾ ਹੋ ਜੂਗੀ।
ਜੇ ਤਾਂ ਅਸਲੇ ਦਾ ਜੰਮਿਆ ਤਾਂ ਆਪਦਾ ਚੁੱਪ ਕਰਕੇ ਘਰ ਵਸਾ ਲਾ। ਆ ਤੇਰਾ ਰੋਜ਼ ਦਾ ਬਾਹਰ ਜਾਣਾ ਜਾਣ ਮੈਨੂੰ ਨਹੀਂ ਠੀਕ ਲੱਗਦਾ।
ਚੱਲ ਠੀਕ ਆ ਮਾਂ, ਮੇਰੀ ਗੱਲ ਸੁਣ ਲੈ, ਮੈਨੂੰ ਹੁਣ ਦੋ ਦਿਨ ਜਾ ਆਉਣ ਦੇ, ਮੈਂ ਤੇਰੇ ਨਾਲ ਆ ਕੇ ਗੱਲ ਕਰੂੰਗਾ।
ਜਾਂ ਤਾਂ ਕੱਲ ਨੂੰ ਹੱਥ ਨੂੰ ਘਰੇ ਆ ਜੀ, ਜੇ ਨਾ ਆਇਆ ਨਾ ਫਿਰ ਖਬਰਦਾਰ ਹੋ ਜੀ।
ਆ ਜਾਊਂਗਾ ਕੱਲ ਨੂੰ ਹੱਥ ਨੂੰ ਘਰੇ ਆ ਜਾਊਂਗਾ। ਕੋਈ ਗੱਲ ਨੀ, ਕੱਲ ਨੂੰ ਹੱਥ ਨੇ ਘਰੇ ਆ ਜਾਊਂਗਾ ਮੈਂ ਮੈਂ ਆ ਕੇ ਕਰੂੰ ਤੇਰੇ ਨਾਲ ਗੱਲ। ਹੁਣ ਹੁਣ ਮੈਨੂੰ ਜਾਣ ਦੇ, ਤੁਹਾਡੀ ਨੀ ਸੁਣਦਾ ਮੈਂ।
ਆ ਕੇ ਕਰੂਗਾ ਗੱਲ।
ਦੇਖ ਲੈ ਮੰਮੀ, ਮੈਂ ਇੰਨੇ ਸ਼ੌਂਕ ਨਾਲ ਰੋਟੀ ਬਣਾਈ, ਇੱਕ ਬੁਰਕੀ ਵੀ ਨਹੀਂ ਤੋੜੀ।
ਮੈਂ ਸੁਣੀ ਜਾਂਦੀ ਪੁੱਤ, ਮੈਂ ਸਮਝਦੀ ਆ ਸਾਰੀ ਗੱਲ। ਮੈਂ ਤੇਰੇ ਬਿਨਾਂ ਕਹੇ ਸਾਰੀਆਂ ਗੱਲਾਂ ਕਹੀਆਂ ਨੇ, ਦੇਖ ਤੇਰੇ ਸਾਹਮਣੇ ਕਹੀਆਂ ਨੇ, ਹੈਨਾ?
ਹਾਂ ਮੰਮੀ।
ਮੈਨੂੰ ਪਤਾ ਹੈ ਤੇਰੀ ਉਹ ਗੱਲ ਦਾ ਵੀ ਜਿਵੇਂ ਤੈਂ ਕਿਹਾ ਸੀ ਵੀ ਇਹਦੀ ਕੋਈ ਬਾਹਰੇ ਨਾ ਕੋਈ ਗੱਲ ਹੋਵੇ। ਹੁਣ ਪੁੱਤ ਹੈ ਬਰਾਬਰ ਦਾ, ਕੀ ਕਹਾਂ, ਸ਼ਰਮ ਆਉਂਦੀ ਹੈ। ਕੋਈ ਗੱਲ ਨਹੀਂ ਪੁੱਤ, ਜੇ ਕੋਈ ਹੋਊਗੀ ਤਾਂ ਸਾਹਮਣੇ ਤਾਂ ਗੱਲ ਇੱਕ ਦਿਨ ਆਊਗੀ ਹੋਈ, ਹਨਾ?
ਹਾਂ ਮੰਮੀ। ਹਾਂ
ਕਿੰਨੇ ਕੁ ਦਿਨ ਬਾਹਰੇ ਟਲ ਲੂਗਾ, ਕਿੰਨਾ ਕੁ ਚਿਰ ਰਹਿ ਲੂ।
ਹਾਂ ਹਾਂ
ਕੋਈ ਨਾ ਧੀਏ, ਤੇਰੇ ਨਾਲ ਮੈਂ ਆ। ਇਹੀ ਜੀ ਗੱਲ ਨਹੀਂ, ਆਪੇ ਸਿੱਧਾ ਹੋ ਜੂ।
ਹਾਂ, ਠੀਕ ਹੈ ਮੰਮੀ, ਠੀਕ ਹੈ,
ਠੋਕਰਾਂ ਖਾ ਖਾ ਬਥੇਰੇ ਸਿੱਧੇ ਹੋਏ ਅੱਗੇ ਦੁਨੀਆ 'ਚ। ਠੀਕ ਹੈ, ਫਿਕਰ ਨਾ ਮੰਨ।
ਠੀਕ ਹੈ।
ਸਿਆਪਾ ਦੇਖੀ, ਮੈਂ ਸਾਰੇ ਕੰਮ ਨਿਬੇੜ ਲਏ, ਦੋ ਦਿਨ ਹੋ ਗਏ ਨਿਕਲੇ ਨੂੰ, ਹਜੇ ਤਾਈਂ ਨਹੀਂ ਆ ਕੇ ਘਰੇ ਵੜਿਆ ਹੈਗਾ। ਐ ਬੰਦੇ ਨੂੰ ਸ਼ਰਮ ਹੀ ਨਹੀਂ ਹੈਗੀ ਮਾੜੀ ਮੋਟੀ। ਲੈ ਉਹ ਆਉਂਦਾ ਹੁਣ ਟੈਕਦਾ। ਆ ਜਾ ਆ ਜਾ, ਤੈਨੂੰ ਹੀ ਉਡੀਕਦੀ ਆ।
ਕੀ ਗੱਲ ਹੋ ਗਈ?
ਕੀ ਗੱਲ ਹੋਣੀ ਸੀ? ਕਿੱਥੇ ਫਿਰਦਾ ਸੀ ਕੱਲ ਦਾ? ਮੈਨੂੰ ਆਏ ਦੱਸ, ਦੋ ਦਿਨ ਹੋ ਗਏ ਤੈਨੂੰ ਘਰੋਂ ਗਏ ਨੂੰ।
ਲਹੂ ਪੀ ਰੱਖਿਆ ਤਾਂ ਮੇਰਾ ਫੋਨ ਕਰ ਕਰਕੇ, ਨਾਲੇ ਤੈਨੂੰ ਚੰਗਾ ਭਲਾ ਪਤਾ ਵੀ ਘਰੇ ਉਹ ਤੇਰੀ ਭਣੋ ਤੇਰੀ ਉਹ ਉਹ ਨਹੀਂ ਟਿਕਣ ਦਿੰਦੀ ਹੈਗੀ।
ਫਿਰ ਮੈਂ ਕੀ ਕਰਾਂ ਹੁਣ? ਤੈਨੂੰ ਘਰ ਦਾ ਬਾਲਾ ਮੋਹਨ ਲੱਗਿਆ, ਫਿਰ ਮੈਨੂੰ ਵਿਆਹ ਕਰਾ ਕੇ ਉਰੇ ਕਿਉਂ ਕਿਰਾਏ ਤੇ ਰੱਖ ਛੱਡਿਆ ਤੂੰ?
ਬਸ ਉਹ ਸੌਕਣ ਤੇਰੀ ਉਹ ਨਹੀਂ ਟਿਕਣ ਦਿੰਦੀ ਹੈਗੀ, ਮਾਂ ਮੇਰੀ ਉਹ ਨਹੀਂ ਟਿਕਣ ਦਿੰਦੀ, ਉਦੋਂ ਵੱਡੀ ਮਾਂ ਤੂੰ ਬਣੀ ਫਿਰਦੀ ਆ।
ਪਰ ਪਹਿਲਾਂ ਨਹੀਂ ਦਿੰਦਾ ਹੁੰਦਾ।
ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ।
ਦੇ ਫੋਨ ਤੇ ਫੋਨ, ਹੋਰ ਕਿਹਨੂੰ ਲਾਵਾਂ ਫੋਨ ਫਿਰ?
ਹੋਰ ਕਿਹਨੂੰ ਲਾਵਾਂ? ਤੈਨੂੰ ਮੈਂ ਕਿਹਾ ਵੀ ਦੋ ਮਿੰਟ ਕੱਟ ਲਿਆ ਕਰ ਮਾੜਾ ਮੋਟਾ।
ਮੈਂ ਕਿਉਂ ਕੱਟਾਂ?
ਉੱਥੇ ਜਾ ਕੇ ਮੈਂ ਲੱਤ ਧਰਦਾ ਨਹੀਂ ਸੀਗਾ ਪਹਿਲਾਂ ਪਹਿਲਾਂ ਕਹਿੰਦੀ ਆ ਜਾ।
ਲੱਤ ਹਜੇ ਤਾਂ ਧਰਿਆ ਨਹੀਂ, ਦੋ ਦਿਨ ਹੋ ਗਏ ਤੈਨੂੰ ਗਏ ਨੂੰ।
ਦੋ ਦਿਨ ਹੋ ਗਏ, ਉਧਰੋਂ ਉਹਨੇ ਦੋ ਜਣੀਆਂ ਜੀਣ ਦਿੰਦੀਆਂ, ਉਧਰੋਂ ਤੂੰ ਨਹੀਂ ਜਿਉਣ ਦਿੰਦੀ ਹੈਗੀ।
ਆ ਗਿਆ, ਕਹਿੰਦਾ ਮੈਂ ਸਾਥਣ ਨੂੰ ਆ ਗਿਆ ਮੈਂ। ਆਏ ਆਉਂਦੇ ਹੁੰਦੇ ਨੇ ਆਥਣ ਨੂੰ।
ਮੈਂ ਤਾਂ ਵਿਚਾਲੇ ਆ ਫਸ ਗਿਆ, ਜਦੋਂ ਪੀਸਿਆ ਗਿਆ ਮੈਂ ਤਾਂ ਵਿਚਾਲੇ ਤੁਹਾਡੇ।
ਕਾਹਨੂੰ ਪਿੱਸੇ ਆ ਪਿੱਸੇ ਆ ਤੁਸੀਂ ਮੈਨੂੰ? ਆ ਚੰਗੀ ਭਲੀ ਵਧੀਆ ਘਰ ਦੀ ਕੁੜੀ ਸੀ, ਚੰਡੀਗੜ੍ਹ ਪੜ੍ਹਦੀ ਸੀ, ਲਿਆਇਆ ਇੱਥੇ ਪਿੰਡ ਚ ਲਿਆ ਕੇ ਮਾਰਿਆ ਮੈਨੂੰ।
ਫਿਰ ਤੈਨੂੰ ਕਹਿੰਦਾ ਸਬਰ ਕਰ ਲੈ, ਜਦੋਂ ਸਾਰੀ ਜ਼ਮੀਨ ਤਾਂ ਮਾਂ ਦੇ ਨਾਂ ਹੈ।
ਫਿਰ ਪਹਿਲਾਂ ਨਹੀਂ ਦਿੰਦਾ ਸੀ, ਤੇਰੀਆਂ ਅੱਖਾਂ ਫੁੱਟੀਆਂ ਹੋਈਆਂ ਸੀ ਵੀ ਮਾਂ ਦੇ ਨਾਲ।
ਅੱਖਾਂ ਫੁੱਟੀਆਂ ਸੀ ਨਾਲੇ ਹੋਰ ਫੁੱਟੇ ਤੈਨੂੰ।
ਮੇਰੀ ਗੱਲ ਸੁਣ ਲਾ, ਮੈਂ ਤੇਰੀ ਇੱਕ ਨਹੀਂ ਸੁਣਦੀ, ਬੰਦਾ ਤੁਹਾਡੇ ਘਰੇ ਲੈ ਜਾ। ਮੈਨੂੰ ਘਰੇ ਲੈ ਜਾਂਦੀ ਗੱਲ ਕਰੀਏ ਕਿ ਨਾ ਤੂੰ ਮਾਨਾ?
ਤੈਨੂੰ ਮੈਂ ਇੱਕ ਗੱਲ ਕਹਤੀ, ਮੈਂ ਘਰੇ ਲੈ ਜਾਊਂਗਾ, ਮੈਨੂੰ ਐ ਵੀ ਮਾਂ ਤੋਂ ਮੈਂ ਦੋ ਚਾਰ ਕਿੱਲੇ ਨਾ ਕਰਾਂ, ਸਾਰੀ ਦੀ ਸਾਰੀ ਜ਼ਮੀਨ ਮਾਂ ਨਾਲ ਹੈ, ਉਹਨੇ ਖ- ਖੁੱਡ ਨਹੀਂ ਦੇਣਾ ਹੈਗਾ ਆਪਾਂ ਨੂੰ।
ਫਿਰ ਹੁਣ ਤਾਈਂ ਕਰਾਈ ਕਿਉਂ ਨਹੀਂ ਤੈਂ?
ਹੁਣ ਤਾਂ ਹੀ ਕਰਾਈ ਗਏ ਨੇ, ਉਹਨੂੰ ਮੈਂ ਮਨਾਈ ਜਾਂਦਾ, ਜਿਹਨੂੰ ਐ ਪਤਾ ਲੱਗਾ ਵੀ ਇਹਨੇ ਬਾਹਰ ਵਿਆਹ ਕਰਾ ਰੱਖਿਆ, ਉਹਨੂੰ ਤਾਂ ਡੱਕਾ ਵੀ ਨਹੀਂ ਦੇਣਾ ਹੈਗਾ ਇੱਕ।
ਫਿਰ ਸੋਚ ਸਮਝ ਕੇ ਕਰੀਦਾ ਹੁੰਦਾ ਬਗਾਨੀ ਤੂੰ ਲਿਆ ਕੇ ਤਾਂ ਤੂੰ ਉਰੇ ਬਿਠਾ ਲਿਆ, ਹੁਣ ਤੂੰ ਮੈਨੂੰ ਕਹੀ ਇੰਨਾ ਕਿ ਮੇਰੀ ਮਾਂ ਨੀ ਮੰਨਦੀ ਜ਼ਮੀਨ ਨੂੰ।
ਸੋਚ ਸਮਝ ਕੇ ਕਰੀਦਾ ਹੁੰਦਾ। ਉਹਦੇ ਨਾਲ ਤੂੰ ਵੀ ਕਹਿੰਦੀ ਸੀ ਹਾਂ ਚੱਲ ਵਿਆਹ ਕਰਾ ਲੈ, ਕੋਈ ਗੱਲ ਨਹੀਂ ਆਪਾਂ ਕੱਟ ਲਾਂਗੇ ਔਖੇ ਸੌਖੇ।
ਆਏ ਨੀ ਇੰਨੀ ਨੀ ਔਖ ਸੌਖ ਕੱਟੀ ਜਾਂਦੀ ਹੁੰਦੀ, ਜਿੰਨੀ ਕੱਟ ਸਕਦੀ ਸੀ ਮੈਂ ਕੱਟ ਲਈ।
ਔਖੇ ਸੌ ਕੱਟੀ ਜਾਂਦੀ ਹੁੰਦੀ।
ਬੰਦਿਆਂ ਵਾਂਗੂ ਸਿੱਧਾ ਹੋ ਕੇ ਘਰੇ ਲੈ ਜਾ, ਮੈਨੂੰ ਦੱਸਾਂ ਗੱਲ। ਨਹੀਂ ਮੈਂ ਆਪਦੇ ਭਾਈਆਂ ਨੂੰ ਲਾਉਂ ਫੋਨ ਫਿਰ।
ਉਦੋਂ ਵਿਆਹ ਭਾਈਆਂ ਨੂੰ ਪੁੱਛ ਕੇ ਕਰਾਇਆ ਸੀਗਾ।
ਹਾਂ ਪੁੱਛ ਨਹੀਂ ਪੁੱਛ ਕੇ ਕਰਾਇਆ ਸੀ, ਫਿਰ ਐ ਹੁਣ ਰੋਲ ਦੇ ਤਾਂ ਨਹੀਂ ਹੈਗੇ ਫਿਰ ਉਹ।
ਭਾਈਆਂ ਨੂੰ ਲਾਉਂਗੀ ਮੈਂ, ਹੁਣ ਤੂੰ ਭਾਈਆਂ ਦੇ ਦਬਕੇ ਮਾਰ ਲੱਗ ਜਾ, ਉਧਰ ਉਹਨਾਂ ਨੇ ਲਹੂ ਪੀ ਰੱਖਿਆ, ਉਧਰ ਤੂੰ ਲੱਗ ਰਿਹਾ, ਮੈਂ ਤਾਂ ਸਾਰੀਆਂ ਚੰਡੇਲਾਂ ਲੱਗਦੀਆਂ ਤੁਸੀਂ ਜਿੰਨੀਆਂ ਹੈਗੀਆਂ।
ਤੂੰ ਆ ਗਿਆ ਵੱਡਾ ਸਿਆਣਾ, ਤੇਰੇ ਵਰਗਾ ਜਮਦੂਤ ਤਾਂ ਕੋਈ ਹੈ ਹੀ ਨਹੀਂ ਫਿਰ।
ਵੱਡਾ ਸਿਆਣਾ ਨਾਲੇ ਨਾ ਸਿਆਣਾ ਨਹੀਂ ਨਹੀਂ ਮੈਂ ਤੈਨੂੰ ਕਹਿੰਦਾ ਸਬਰ ਕਰ ਲੈ ਮਾੜਾ ਮੋਟਾ, ਤੋ ਨਹੀਂ ਹੁੰਦਾ ਹੈਗਾ, ਨਾਲੇ ਨਾ ਹੁੰਦਾ ਹੈਗਾ।
ਮੇਰੇ ਤੋਂ ਨਹੀਂ ਹੁੰਦਾ।
ਤੈਨੂੰ ਕਹਤਾ ਵੀ
ਆ ਬੈਠੀ ਮੈਂ ਤਾਂ, ਆਪਦਾ ਕਰਨਾ ਕਰਨਾ, ਨਹੀਂ ਕਰਨਾ ਨਾ ਕਰ, ਮੈਥੋਂ ਨਹੀਂ ਹੁੰਦਾ ਸਿਆਪਾ।
ਬੈਠੀ ਦਾ ਫਿਰ ਬੈਠਣ ਦਾ ਕੀ ਆ ਹੈਗਾ, ਇਹ ਚ ਪਾਣੀ ਨਹੀਂ ਆਉਂਦਾ।
ਕਿਸੇ ਟੂਟੀ 'ਚ ਪਾਣੀ ਨਹੀਂ ਆਉਂਦਾ, ਸਿਆਪਾ ਮੇਰੀ ਜਾਨ ਨੂੰ ਪਾ ਰੱਖਿਆ ਤੈਂ।
ਮੈਂ ਤਾਂ ਬੰਦਲਾ ਛੱਡਿਆ ਤੁਸੀਂ ਨੇ, ਉੱਧਰ ਜਾਣਾ ਕਦੇ ਉੱਧਰ।
ਪਾਣੀ ਆਉਂਦਾ ਗਾ ਮੈਨੂੰ ਐ ਦੱਸ, ਸਾਰੀਆਂ ਟੂਟੀਆਂ ਬੰਦ ਨੇ।
ਫਿਰ ਤੈਨੂੰ ਕਹਤਾ ਮੈਂ ਪੈਸੇ ਦੇ ਜਾਣਾ, ਤੂੰ ਮਾੜਾ ਕਰਵਾ ਲੈ ਕਿਸੇ ਨੂੰ ਕਹਿ ਕੇ, ਉਹ ਮੁੰਡੇ ਨੂੰ ਕਹਿ ਕੇ ਕਰਵਾ ਲੈ ਉਹਨੂੰ।
ਸਾਰਾ ਕੰਮ ਪੈਸੇ ਨਾਲ ਹੀ ਹੋ ਜਾਂਦਾ ਹੁੰਦਾਗਾ।
ਹਾਏ ਓ ਰੱਬਾ, ਤੈਨੂੰ ਚਾਹੀਦਾ ਕੀ ਹੈ ਮੈਨੂੰ ਐ ਤਾਂ ਦੱਸ ਦੇ।
ਘਰੇ ਲੈ ਕੇ ਜਾ, ਪਿੰਡ ਜਾਊਂਗੀ ਮੈਂ ਤਾਂ, ਚਾਹੀਦਾ ਮੈਨੂੰ।
ਪਿੰਡ ਜਾਊਂਗੀ, ਪਿੰਡ ਜਾਊਂਗੀ।
ਉਹ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਗੱਡੀਆਂ ਨੇ ਮੇਰੇ ਕੋਲੇ, ਮੇਰੀ ਚੱਲਦੀ ਆ, ਹੁਣ ਤੇਰੀ ਮਾਂ ਦੀ ਚੱਲਣ ਲੱਗ ਗਈ ਫਿਰ।
ਉਹ ਮੇਰੀ ਗੱਲ ਸੁਣ ਲੈ, ਉਹ ਪਿਓ ਦੀ ਡੈਥ ਹੋਣ ਤੋਂ ਬਾਅਦ ਚ ਪੰਦਰਾਂ ਦੇ ਪੰਦਰਾਂ ਕਿੱਲੇ ਮਾਂ ਦੇ ਨਾਂ ਚੜ ਗਏ ਸਾਰੇ ਦੇ ਸਾਰੇ। ਉਹਨੇ ਉਹ ਕਰਵਾ ਕੇ ਨਾ ਵਸੀਅਤ ਉਹਦੇ ਨਾਂ ਕਰਵਾ ਕੇ ਗਿਆ ਸੀ, ਤਾਂ ਸਿੱਧੀ ਉਹਦੇ ਨਾਂ ਚੜ ਗਈ। ਜੇ ਮੇਰੇ ਪੰਜ ਚਾਰ ਨਾਂ ਚੜੇ ਹੁੰਦੇ, ਮੈਂ ਤੈਨੂੰ ਇੱਕ ਦਿਨ ਵੀ ਨਹੀਂ ਇੱਥੇ ਰੱਖਦਾ ਸੀਗਾ। ਹੁਣ ਤੈਨੂੰ ਕਹਿੰਦਾ ਸਬਰ ਕਰ ਲੈ ਮਾੜਾ ਮੋਟਾ।
ਫਿਰ ਹੁਣ ਕਰਾ ਲਾ।
ਹੁਣ ਝੋਨਾ ਆ ਗਿਆ, ਝੋਨੇ ਦੀ ਮੇਰੇ ਕੋਲੇ ਦੋ ਰੁਪਈਏ ਆ ਜਾਣਗੇ, ਕਮਾਈ ਆ ਜਾਊਗੀ, ਉਦੋਂ ਬਾਅਦ ਚ ਮੈਂ ਕਰਵਾ ਲੂੰਗਾ ਬੜੇ ਆਪਣੇ ਹੋ ਕੇ ਉਹਨਾਂ ਨੂੰ। ਤੂੰ ਤਾਂ ਹੁਣ ਐ ਤੰਗ ਰੱਖਿਆ ਮੈਨੂੰ, ਐ ਤੰਗ ਰੱਖਿਆ।
ਮੈਂ ਤਾਂ ਤੇਰੀ ਇੱਕ ਨਹੀਂ ਸੁਣਦੀ ਬੰਦਿਆਂ ਵਾਂਗੂ। ਮੈਂ ਤੈਨੂੰ ਜਿਹੜੀ ਗੱਲ ਕਹਿਤੀ ਬਾਹਲੀ ਵਾਰ ਨਹੀਂ ਕਹਿੰਦੀ, ਇੱਕ ਅੱਧੀ ਵਾਰੀ ਕਹੂੰ, ਸਿੱਧੀ ਘਰੇ ਵਗ ਜੂ, ਭਾਂਡਾ ਫੋੜ ਦੂੰ ਤੇਰਾ। ਮੈਂ ਤੈਨੂੰ ਦੱਸਾਂ ਗੱਲ, ਜਾ ਕੇ ਬਹਿ ਜੂ ਮੈਂ ਤਾਂ ਤੇਰੀ ਮਾਂ ਦੇ ਸਰਾਣੇ।
ਭਾਂਡਾ ਫੋੜਨੀ, ਭਾਂਡਾ ਫੋੜਨੀ, ਫਿਰ ਮਿਲੂਗਾ ਕੀ? ਹੁਣ ਮੈਨੂੰ ਐ ਵੀ ਚੱਲ ਜੇ ਘੱਟੋ ਘੱਟ ਉੱਥੇ ਨਾ ਤੇਰੀ ਕਟਾਂਦ ਹੋਈ, ਮੈਂ ਤੈਨੂੰ ਅੱਡ ਕੋਠੀ ਪਾ ਕੇ ਦੇ ਦੂੰ, ਅੱਡ ਗੱਡੀ ਲੈ ਕੇ ਦੇ ਦੂੰ, ਤੇਰਾ ਸਾਰਾ ਬਾਰੀ ਬੱਚਾ ਕਰ ਦੂੰ ਤੇਰਾ ਮੈਂ।
ਹਾਂ, ਜਿਵੇਂ ਪਹਿਲਾਂ ਕਹਿੰਦਾ ਸੀ ਗੱਡੀਆਂ ਨੇ ਕੋਠੀਆਂ ਨੇ, ਹੋਏ ਜੀ ਤੂੰ ਮੈਨੂੰ ਬਾਅਦ ਚੋਂ ਪਾ ਕੇ ਦੇ ਦੇਂਗਾ।
ਹਾਂ ਹੈਗਾ ਤਾਂ ਹੁਣ ਵੀ ਸਾਰਾ ਕੁਝ ਹੈ, ਪਰ ਹੈ ਸਾਰਾ ਕੁਝ ਮਾਂ ਦੇ ਕੋਲੇ, ਹੁਣ ਕਰਾਂ ਕੀ ਫਿਰ ਮੈਂ?
ਤੇ ਜੋ ਤੇਰੇ ਕੋਲੇ ਹੀ ਕੁਛ ਹੈ ਨਹੀਂ ਸੀ, ਫਿਰ ਤੈਂ ਲਾਰੇ ਕਿਉਂ ਲਾਏ ਬਈ?
ਲਾਰੇ ਕਿਉਂ ਲਾਰੇ? ਲਾਰੇ ਕਿਉਂ ਨਹੀਂ? ਲਾਰੇ ਮੇਰੇ ਝੂਠੇ ਥੋੜੀ ਨੇ, ਸੱਚੇ ਨੇ ਮੇਰੇ, ਸਾਰਾ ਕੁਝ ਹੈ ਘਰੇ।
ਦਿਸੀ ਜਾਂਦੇ ਆ, ਮੈਂ ਰੁਲੀ ਜਾਂਦੀ ਆ ਬੈਠੀ ਇੱਥੇ, ਸੱਚੇ ਨੇ ਤੇਰੇ।
ਆਹੋ ਤੁਸੀਂ ਜਾਂਦੇ ਰੁਲੀ ਜਾਂਦੇ ਆ। ਮੈਂ ਉਹਦੇ ਹੱਥ ਦਾ ਨਾ ਰੋਟੀ ਖਾਵਾਂ ਨਾ ਪਾਣੀ ਪੀਵਾਂ, ਤੈਨੂੰ ਰਿਆ ਅੱਗ ਲੱਗੀ ਰਹਿ ਤੇ।
ਅੱਛਾ ਹਾਂ, ਤਾਂ ਦੋ ਦੋ ਦਿਨ ਉਹੀ ਚਲਾ ਜਾਣਾ ਤੂੰ ਘਰੇ ਹੈ,
ਹਾਂ ਉਹ ਦੋ ਦੋ ਦਿਨ ਹੁਣ ਮਾਲ ਪਸ਼ੂ ਵੀ ਦੇਖਣਾ, ਖੇਤੀਬਾੜੀ ਆ ਸਰਾਣੇ ਬਹਿਣਾ ਮੈਂ ਉਹਦੇ, ਉਹਦਾ ਡੈਣ ਆ ਡੈਣ।
ਉਹਦੇ ਸਰਾਣੇ ਬਹਿਣਾ ਜਾ ਕੇ, ਹੋਰ ਕੀ ਕਰਦਾ ਤੂੰ?
ਤੂੰ ਤਾਂ ਇੱਕ ਦਿਨ ਨਹੀਂ ਮੈਨੂੰ ਉੱਥੇ ਰਹਿਣ ਦਿੰਦੀ ਹੈਗੀ, ਇੱਕ ਘੰਟਾ ਵੀ ਵੱਧ ਲੱਗੇ ਨਾ, ਦੇ ਫੋਨ ਤੇ ਫੋਨ, ਦੇ ਫੋਨ ਤੇ ਫੋਨ।
ਪਾਣੀ ਨਹੀਂ ਪੀਂਦਾ ਮੈਂ ਤਾਂ ਲਖੇ। ਹਾਂ, ਮੈਂ ਤਾਂ ਆਪੇ ਡੈਣ ਆ, ਉਹੀ ਸ਼ਰੀਫ ਆ। ਫਿਰ ਦੂਜਾ ਵਿਆਹ ਕਿਉਂ ਕਰਾਇਆ ਜੇ ਏਡੀ ਸ਼ਰੀਫ ਸੀ ਫਿਰ?
ਦੂਜਾ ਵਿਆਹ, ਦੂਜਾ ਵਿਆਹ ਕਰਾ ਕੇ ਪਛਤਾਉਣਾ। ਦੂਜਾ ਵਿਆਹ ਕਰਾ ਕੇ ਕਿਹੜਾ ਮੈਂ ਚੰਦ ਤੇ ਵਗ ਗਿਆ ਵੀ ਮੈਂ ਉਹ ਹੋ ਗਿਆ।
ਕਰ ਲੈ ਜਿਹੜਾ ਕੁਛ ਕਰਨਾ, ਠੀਕ ਆ ਨਾ? ਮੈਨੂੰ ਘਰੇ ਲੈ ਜਾ, ਮੈਨੂੰ ਤੇਰੀਆਂ ਬਾਹਲੀਆਂ ਗੱਲਾਂ ਨਹੀਂ ਚਾਹੀਦੀਆਂ, ਨਹੀਂ ਫਿਰ ਮੈਥੋਂ ਬੁਰਾ ਕੋਈ ਨਹੀਂ। ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਂ ਨਹੀਂ ਸੁਣਦੀ ਹੈਗੀ।
ਚੱਲ ਮੇਰੀ ਗੱਲ ਸੁਣ ਲੈ ਹੁਣ, ਮੇਰੀ ਗੱਲ ਸੁਣ ਲੈ ਹੁਣ ਧਿਆਨ ਨਾਲ ਇੱਕ। ਮੈਂ ਤੈਨੂੰ ਕਹਿੰਦਾ ਬਾਹਰ ਦਿਨ ਰੌਲਾ ਪਾਉਣ ਦੀ ਲੋੜ ਨਹੀਂ ਆ, ਪੰਦਰਾਂ ਵੀਹ ਦਿਨ ਖੜ ਜਾ, ਝੋਨਾ ਆ ਜਾਊਗਾ, ਉਦੋਂ ਬਾਅਦ ਤੈਨੂੰ ਘਰੇ ਲੈ ਜਾਊਂਗਾ, ਠੀਕ ਹੈ ਨਾ? ਬਸ ਮੇਰੀ ਹੱਥ ਬੰਨ ਕੇ ਬੇਨਤੀ ਹੈ ਤੇਰੀ। ਆ ਭਗਤਾ ਚੰਗਾ ਨਾਲੇ ਨਾ ਚੰਗਾ।
ਬਾਹਰ ਦਾ ਚੰਗਾ ਕੰਮ ਕਰ ਲੈ ਕੋਈ ਵੀ ਸਾਰਾ ਦਿਨ ਬੋਲੀ ਜਾਊਗਾ।
ਹਾਂ ਹੁਣ ਮਗਰ ਟੱਲੀਆਂ ਜਾਂ ਖੜਕਾਈ ਜਾਈ।
ਕਿੱਥੇ ਜਾਣਾਗਾ?
ਕਿੱਥੇ ਜਾਨਾ ਗਾ?
ਜਾਣਾ ਕਿੱਥੇ ਆ ਦੱਸ ਜਾ।
ਕਿੱਥੇ ਜਾਣਾ? ਸ਼ਹਿਰ ਜਾ ਕੇ ਆਉਣਾ ਮਾੜਾ ਜਿਹਾ ਮੈਂ।
ਸ਼ਹਿਰ ਕੀ ਆ?
ਸ਼ਹਿਰ ਕੀ ਹੈ ਹੁਣ ਸੌ ਕੰਮ ਦਾ ਸਮਾਨ ਤੈਨੂੰ ਆ ਪਰਚੀ ਬਣਾ ਕੇ ਦੇ ਦੂੰ, ਸਾਰਾ ਲਿਆ ਕੇ ਦੇ ਦੇਣਾ ਮੈਂ।
ਸਮਾਨ ਲਿਆ ਕੇ ਦੇ ਫਿਰ ਮੈਨੂੰ, ਸੈਂਡ ਕਰ ਦੂੰ, ਵਗ ਜਾ।
ਚੱਲ ਮੂਹਰੇ ਹੋ ਕੇ ਪਰਚੀ ਬਣਾ ਕੇ ਦੇ।
ਹਾਏ ਹਾਏ ਰੱਬਾ, ਬਹੁਤ ਪਛਤਾਉਣਾ ਮੈਂ। ਕਿਹੜਾ ਉਹ ਕਲਾ ਦਾ ਟਾਈਮ ਸੀਗਾ ਜਦੋਂ ਮੈਂ ਇਹਦੇ ਨਾਲ ਵਿਆਹ ਕਰਾ ਲਿਆ, ਜਦੋਂ ਇਹਦੇ ਜਾਲ 'ਚ ਫਸ ਗਿਆ ਮੈਂ। ਇਦੋਂ ਤਾਂ ਸੌ ਗੁਣੇ ਚੰਗੀ ਸੀਗੀ ਉਹ ਵਿਚਾਰੀ, ਨਾ ਕਿਤੇ ਰੋਕਦੀ ਸੀ ਨਾ ਟੋਕਦੀ ਸੀ, ਨਾ ਕਿਤੇ ਪੁੱਛਦੀ ਹੈ ਵੀ ਕਿੱਥੇ ਜਾਣਾ ਕਿੱਥੇ ਆਉਣਾ, ਚਾਹੇ ਦਸ ਦਿਨ ਘਰੇ ਨਾ ਬਣਾ। ਇਹ ਤਾਂ ਕੱਲੀ ਕੱਲੀ ਗੱਲ ਦਾ ਹਿਸਾਬ ਮੰਗਦੀ ਹੈ, ਕਿੱਥੇ ਜਾਣਾ ਕਿੱਥੇ ਆਉਣਾ। ਇਹ ਮੈਨੂੰ ਤਾਂ ਲੱਗਦਾ ਇਹਦੀ ਮਾਂ ਨਾ ਪਿੰਡਾਂ ਖਾ ਕੇ ਜੰਮੀ ਹੈ, ਤਾਂ ਪਿੰਡਾਂ ਵਾਂਗੂ ਭੱਜ ਭੱਜ ਪੈਂਦੀ ਹੈ, ਤਾਂ ਪਿੰਡਾਂ ਨਾਲੋਂ ਭੈੜਾ ਹਾਲ ਹੈ ਇਹਦਾ।
ਪਰ ਮੈਂ ਕੀ ਕਰਿਆ ਨਹੀਂ ਹੈ?
ਕੁੜੇ ਪੁੱਤ, ਆਹ ਕੱਪੜੇ ਸੀਗੇ ਜੇਪੀ ਦੇ, ਮੈਂ ਆਹ ਮੈਂ ਕਿਹਾ ਇਹਨਾਂ ਨੂੰ ਸਾਂਭ ਦਿੰਨੀ ਆ।
ਮੈਂ ਜੇ ਪੀ ਆਈ ਨਹੀਂ ਹੈਗਾ, ਫੋਨ ਫਾਨ ਚੱਕੀ ਨਹੀਂ ਗਾ ਮੇਰਾ ਤਾਂ।
ਲਾਇਆ ਸੀ ਪੁੱਤ ਨੇ?
ਲਾਇਆ ਸੀ ਮੈਂ।
ਦੁਬਾਰੇ ਲਾ ਕੇ ਦੇਖ।
ਤੁਸੀਂ ਲਾ ਕੇ ਦੇਖ ਲਓ ਜੇ ਤੁਹਾਡਾ ਚੱਕ ਲੂਗਾ, ਮੇਰੇ ਤਾਂ ਚੱਕੀ ਨਹੀਂ ਹੈਗਾ ਮੈਂ।
ਅੱਛਾ, ਚਲ ਮੈਂ ਲਾਉਣੀ ਆ।
ਹਾਂ,
ਕੋਈ ਨਾ, ਫਿਕਰ ਨਾ ਕਰ, ਆਜੂ, ਹਜੇ ਬਥੇਰਾ ਦਿਨ ਖੜਾ ਹੈਗਾ।
ਪੰਜ ਵੱਜ ਗਏ ਮੈਂ।
ਕੋਈ ਨਾ, ਆਜੂ ਫਿਰ, ਮੁੰਡੇ ਖੁੰਡੇ ਤਾਂ ਫਿਰਦੇ ਹੀ ਰਹਿੰਦੇ ਨੇ। ਆਹੋ, ਬਿਜੀ ਆਉਂਦਾ ਪੁੱਤ, ਕਿਤੇ ਲਾਇਆ ਹੋਇਆ ਹੈਗਾ।
ਹਾਂ, ਮੈਂ ਵੀ ਕਈ ਵਾਰੀ ਲਾ ਲਿਆ।
ਹਾਂ, ਕੋਈ ਨਾ, ਮੈਂ ਫੇਰ ਲਾ ਲੂੰਗੀ, ਇੰਨਾ ਫਿਕਰ ਨਾ ਕਰ ਤੂੰ, ਕੋਈ ਗੱਲ ਨਹੀਂ, ਲਾ ਲੂੰਗੀ ਬਿੰਦ ਝੱਟ ਨੂੰ, ਜਾਂ ਆਪ ਤੋਂ ਲਾ ਲੂਗਾ, ਉਹਦੇ ਕੋਲੇ ਬਾਗੀ ਗਿਆ ਨੰਬਰ ਤਾਂ।
ਆਪ ਤਾਂ ਮੈਂ ਲਾਉਂਦਾ ਨਹੀਂ ਉਹ।
ਨਹੀਂ ਧੀਏ, ਕੀ ਦੱਸਾਂ ਤੈਨੂੰ, ਕੀ ਕਹਾਂ, ਕੁਛ ਨਹੀਂ ਕਹਿਣ ਜੋਗਰੀ।
ਮੈਨੂੰ ਤਾਂ ਮੈਂ ਗੜਬੜ ਜੀ ਲੱਗਦੀ ਹੈ, ਕਿਤੇ ਕੋਈ ਵਿਆਹ ਵੂਹ ਨਾ ਕਰਾ ਰੱਖਿਆ ਹੋਵੇ।
ਉਹ ਤੂੰ ਇਹੋ ਜਿਹਾ ਤਾਂ ਲੱਗਦਾ ਨਹੀਂ ਮੇਰਾ ਪੁੱਤ ਵੀ ਐਂ ਕਰੂਗਾ, ਪਰ ਜੇ ਕਰੂਗਾ ਫਿਰ ਲੈ ਵੀ ਕੀ ਲਊ, ਹੁਣ ਉਹਨੂੰ ਖਵਾਊਗਾ ਉੱਥੋਂ। ਪੰਦਰਾਂ ਦੇ ਪੰਦਰਾਂ ਮੇਰੇ ਨਾਲ ਹੀ ਨੇ, ਤੇਰਾ ਸਹੁਰਾ ਕਰਾ ਗਿਆ ਸੀ।
ਮੈਨੂੰ ਤਾਂ ਮਾਂ ਇੰਨਾ ਡਰ ਜਿਹਾ ਲੱਗੀ ਜਾਂਦਾ।
ਕੋਈ ਨਾ, ਅਗਲੀ ਆਪੇ ਭੱਜ ਜਦੋਂ ਭੁੱਖੀ ਮਰੀ। ਦਊਗਾ ਕੀ ਲਿਆ ਕੇ?
ਚੱਲ ਮਾਂ, ਚੱਲ ਮਾਂ,
ਕਾਸੇ ਦੇ ਸਾਰੇ ਦਾ ਕਿਰਾਏ ਹੋ, ਜੇ ਕਿਸੇ ਕੰਜਰੀ ਨੇ ਕਰਾਇਆ ਹੋਊਗਾ ਫਿਰ ਕੀ ਲੈ ਲੂ ਆਪਣੇ ਤੋਂ? ਠੋਸੇ ਤੇ ਰਹਿ ਜੇ, ਡੱਕਾ ਨਹੀਂ ਦਿੰਦੀਆਂ ਆਪਾਂ ਸੱਸ ਨੂੰ। ਹਾਂ, ਮੈਂ ਤੇਰੇ ਨਾਲ ਆ, ਫਿਕਰ ਨਾ ਮੰਨ ਤੂੰ, ਚੰਗਾ?
ਚੱਲ ਮਾਂ, ਚੰਗਾ, ਠੀਕ ਹੈ ਮਾਂ, ਠੀਕ ਹੈ,
ਹਾਂ, ਕਰ ਲੈ ਤੂੰ ਕੰਮ ਧੰਦਾ, ਕੋਈ ਨਾ ਆਉਂਦਾ ਹੀ ਹੋਊਗਾ, ਜੇ ਆ ਗਿਆ ਤਾਂ ਠੀਕ ਹੈ, ਨਹੀਂ ਆਉਂਦਾ ਤਾਂ ਦਾਦੇ ਮੰਗਾਵੇ।
ਚੰਗਾ ਮਾਂ।
ਹਾਂ, ਤੇ ਦੱਸ, ਭੋਲੀ ਆ ਵਿਚਾਰੀ ਵਿੱਚ ਅੰਦਰ ਆ, ਤੈਂ ਇਹ ਕੀ ਕਰ ਰੱਖਿਆ ਇਹਦੇ ਨਾਲ? ਕਿਉਂ ਨੀ ਤੂੰ ਰਾਹ ਦਿੰਦਾ? ਪੁੱਛਾਂ ਤਾਂ ਸਿਆ ਫੋਨ ਲਾ ਕੇ। ਚੱਲ ਰਿੰਗ ਤਾਂ ਬਾਕੀ ਜੇ ਚੱਕੂਗਾ। ਹਾਂ ਵੀਰ, ਕਿੱਥੇ ਤੂੰ? ਆ ਗਿਆ, ਆ ਗਿਆ, ਆ ਗਿਆ ਦਾ ਮਤਲਬ ਹੁਣ ਸਾਢੇ ਪੰਜ ਹੋਣ ਵਾਲੇ ਹੋ ਰਹੇ ਨੇ। ਲੈ ਅਗੇ ਗੱਡੀ ਤੇ ਕੀ ਲੱਗਦਾ? ਤੂੰ ਰਹਿਣ ਦਿਆ ਕਰ ਵੀਰ ਇਹ ਗੱਲਾਂ ਨੂੰ, ਤੂੰ ਆ ਜਾ ਚੁੱਪ ਕਰਕੇ ਘਰੇ। ਆਹੋ, ਮੈਂ ਢਿੱਲੀ ਹੋ ਰਹੀ ਆ, ਮੈਨੂੰ ਦਵਾਈ ਦਵਾ ਕੇ ਲਿਆ ਕੇ ਟਾਈਮ ਨਾਲ ਆ ਜਾ। ਕਿਉਂ, ਕੀ ਗੱਲ ਆ? ਦੋਸਤ ਨੂੰ ਆਪੇ ਸਾਰੂਗਾ, ਮੈਨੂੰ ਨਹੀਂ ਪਤਾ, ਤੂੰ ਆ ਜਾ। ਚੰਗਾ, ਆ ਜੀ। ਨਾਲੇ ਜਸਵੀਰ ਨਾਲ ਗੱਲ ਕਰ ਲੈਂਦਾ ਤੇ ਫੋਨ ਨਹੀਂ ਚੱਕਿਆ ਉਹਦਾ। ਲਾ ਲਈ, ਚੰਗਾ।
ਹੈਲੋ।
ਹੈਲੋ।
ਹੋਰ ਬਾਪੂ ਠੀਕ ਆ?
ਠੀਕ ਹੈ ਬੇਟਾ, ਠੀਕ ਹੈ। ਹੋਰ ਠੀਕ ਹੈ, ਵਧੀਆ ਸਾਰੇ?
ਠੀਕ ਠਾਕ, ਵਧੀਆ। ਤੇ ਮੈਂ ਘਰੇ ਤਾਂ ਬਸ ਹੈ ਜੀ ਹੈ ਬਾਪੂ,
ਅੱਛਾ, ਘਰੇ ਘਰੇ ਠੀਕ ਹੈ ਸਾਰੇ? ਕੀ ਗੱਲ ਹੋ ਗਈ?
ਤੈਨੂੰ ਪਤਾ ਹੀ ਹੈਗਾ। ਹਾਂ, ਨਾ ਜੇ ਵੀ ਤਾਂ ਘਰੇ ਨਹੀਂ ਹੈਗਾ।
ਅੱਛਾ, ਹੈ ਜੇ ਵੀ ਘਰੇ ਹੈ ਨਹੀਂਗਾ?
ਮੈਂ ਤਾਂ ਵਿਆਹ ਵਾਲਿਆਂ ਦੇ ਸੀਗੀ ਮੈਂ ਤਾਂ, ਤੇ ਐ ਵੀ ਨਹੀਂ ਹੈਗਾ ਵੀ ਵਿਆਹ ਵੂਹ ਚ ਮੈਂ ਕੰਮ ਕਰਾਣਾ ਇੱਕ ਦੋ ਦਿਨ।
ਕਿੱਥੇ ਬਾਹਰ ਹੀ ਰਹਿੰਦਾ ਬਾਹਲਾ ਹੈ? ਅੱਛਾ। ਅੱਛਾ,
ਹਾਂ, ਤੇ ਬਾਕੀ ਮੈਂ ਬਾਹਰੇ, ਹਾਂ ਮੈਨੂੰ ਤਾਂ ਦੱਸਦਾ ਪੁੱਛਦੀ ਨਹੀਂ ਹੈਗਾ ਬਾਪੂ।
ਬਾਹਰ ਹੀ ਬਾਹਲਾ ਰਹਿਣ ਲੱਗ ਗਿਆ। ਅੱਛਾ,
ਹਾਂ, ਹੁਣ ਮੈਂ ਤੈਨੂੰ ਐਂ ਫੋਨ ਹੈ
ਚੱਲ ਕੋਈ ਨਾ, ਆਪਾਂ ਫਿਰ ਬਹਿ ਕੇ ਗੱਲ ਕਰ ਲਾਂਗੇ, ਮੈਂ ਆ ਜਾਊਂਗਾ।
ਮੈਂ ਤੈਨੂੰ ਐਂ ਫੋਨ ਲਾਇਆ ਸੀਗਾ
ਕੋਈ ਨਹੀਂ, ਮੈਂ ਆ ਜਾਊਂਗਾ ਫਿਰ ਇੱਕ ਦੋ ਦਿਨਾਂ ਤੱਕ।
ਵੀ ਹੁਣ ਕੀ ਬਣਨਾ ਚਾਹੀਦਾ ਹੈ।
ਬਸ ਇੱਕ ਦੋ ਦਿਨਾਂ ਤੱਕ ਆ ਜਾਊਂਗਾ ਮੈਂ, ਬਹਿ ਕੇ ਗੱਲ ਕਰ ਲਾਂਗੇ ਆਪਾਂ।
ਹਾਂ, ਫਿਰ ਇੱਕ ਦੋ ਦਿਨਾਂ ਨੂੰ ਆ ਜੀ ਤੂੰ ਚੰਗਾ।
ਕੋਈ ਨਹੀਂ, ਆ ਜਾਊ ਬੇਟਾ, ਆ ਜਾਊਂਗਾ।
ਹੋਰ
ਨਾ ਜ਼ਰੂਰ ਆਊਂਗਾ, ਨਾ ਦਾ ਕੰਮ ਕੀ ਹੈ।
ਠੀਕ ਆ, ਠੀਕ ਆ, ਠੀਕ ਆ, ਚੰਗਾ ਚੰਗਾ ਬਾਪੂ, ਚੰਗਾ।
ਠੀਕ ਹੈ।
ਲੈ ਬਾਪੂ ਨੂੰ ਤਾਂ ਲਾਤਾ ਫੋਨ ਮੈਂ, ਕਹਿੰਦਾ ਦੋ ਇੱਕ ਦਿਨਾਂ ਨੂੰ ਆਉਂਗਾ ਮੈਂ। ਚੱਲ ਕੋਈ ਤਾਂ ਗੱਲ ਹੱਲ ਕਰਕੇ ਜਾਊਗਾ ਮਨਾ। ਚੱਲ ਦੋ ਦਿਨ ਕੱਟ ਤੂੰ।
ਹੋਰ ਭੈਣ ਜੀ, ਠੀਕ ਠਾਕ ਹੈ ਸਾਰੇ?
ਹਾਂ, ਸਾਰੇ ਬਈ ਵਧੀਆ ਠੀਕ ਠਾਕ ਆ। ਤੁਸੀਂ ਦੱਸੋ ਉੱਥੇ ਕਿਵੇਂ ਆ?
ਵਧੀਆ ਵਧੀਆ। ਹੋਰ ਕਾਕਾ ਜੀ ਦਾ ਹਾਲ ਚਾਲ ਠੀਕ ਹੈ?
ਹਾਂ ਹਾਂ, ਵਧੀਆ ਠੀਕ ਹੈ।
ਅੱਛਾ, ਤੇ ਮੈਂ ਸੁਣਿਆ ਘਰੇ ਘੱਟ ਹੀ ਰਹਿੰਦਾ, ਕੰਮ ਕੁਮ ਚਲਾ ਰੱਖਿਆ ਕੋਈ ਬਾਹਰ?
ਨਾ ਘਰੇ ਹੁੰਦਾ ਉਹ ਆ, ਹੁਣ ਥੋੜੇ ਜਿਹੇ ਦਿਨ ਹੋ ਗਏ ਬਸ, ਅਹ ਮੁੰਡੇ ਮਾਂਡਿਆਂ ਨਾਲ ਵਗ ਜਾਂਦਾ, ਕਹਿੰਦਾ ਕੋਈ ਕਬੱਡੀ ਕਬੱਡੀ ਦਾ ਕੋਈ ਟੂਰਨਾਮੈਂਟ, ਪਤਾ ਨਹੀਂ ਕੀ ਕੁਛ। ਤੁਹਾਨੂੰ ਪਤਾ ਹੀ ਅੱਜ ਕੱਲ ਦੇ ਜਵਾਕਾਂ ਦਾ, ਵਿੱਢੀ ਰੱਖਦੇ ਨੇ, ਕੋਈ ਕਲੱਬ ਕਲੁੱਬ 'ਚ ਹਿੱਸਾ ਹੁੱਸਾ ਲੈ ਲਿਆ ਹੋਊਗਾ, ਕੋਈ ਮੈਂਬਰ ਬਣਿਆ ਪਤਾ ਨਹੀਂ, ਤੇ ਉਹ ਨਾਲ ਲੈ ਜਾਂਦੇ ਨੇ। ਫਿਰ ਤੁਸੀਂ ਆਪ ਸਿਆਣੇ ਹੋ ਬਈ, ਫਿਰ ਕਿਹਾ ਨਹੀਂ ਜਾਂਦਾ, ਬਰਾਬਰ ਦਾ ਹੈਗਾ। ਹੁਣ ਵੀ ਗਿਆ ਹੋਇਆ ਹੈਗਾ, ਅੱਜ ਕਹਿੰਦਾ ਸੀ ਆਉਣ ਨੂੰ ਵੀ ਆਉਂਗਾ।
ਘਰੇ ਦਾ ਘੱਟ ਹੀ ਰਹਿੰਦਾ, ਮੈਂ ਐਂ ਜੇ ਸੁਣਿਆ ਵੀ ਚੌਵੀ ਘੰਟੇ ਬਾਹਰ ਹੀ ਰਹਿੰਦਾ ਬਾਹਲਾ, ਜਿਵੇਂ ਕੋਈ ਬਿਜ਼ਨਸ ਤੋਂ ਰੱਖਿਆ ਹੋਵੇ ਉਹਨਾਂ ਨੇ।
ਨਾ ਬਿਜ਼ਨਸ ਤਾਂ ਨਹੀਂ ਕੋਈ ਤੋਰਿਆ, ਪਰ ਪਤਾ ਵੀ ਨਹੀਂ ਲੱਗਦਾ, ਪੁੱਛੇ ਤੋਂ ਪਤਾ ਲੱਗੂ। ਇਹ ਤੇ ਕੀ ਛੇੜੀ ਸੀ ਗੱਲ ਮੈਂ, ਮਾਂ ਭਾਈ ਤੇਰਾ ਰੋਜ਼ ਦਾ ਆਉਣਾ ਜਾਣਾ ਠੀਕ ਨਹੀਂ ਹੈਗਾ, ਘਰੇ ਰਿਹਾ ਕਰ, ਕੱਲਾ ਕਹਿ ਰਿਹਾ ਹਨਾ।
ਹੂੰ
ਤੇ ਕਹਿੰਦਾ ਸੀ, ਕਹਿੰਦਾ ਮਾਂ ਦੋ ਕੁ ਦਿਨਾਂ ਦਾ ਕੰਮ ਹੈ ਬਸ, ਫੇਰ ਮੈਂ ਘਰੇ ਹੀ ਆ। ਮੈਂ ਕਿਹਾ ਚੱਲ ਭਾਈ ਠੀਕ ਹੈ, ਤੇਰੀ ਮਰਜ਼ੀ ਹੈ।
ਉਹ ਤਾਂ ਠੀਕ ਹੈ ਭੈਣ ਜੀ।
ਹਾਂ
ਚਲੋ ਉਹ ਤਾਂ ਕੰਮ ਧੰਦੇ ਹੁੰਦੇ ਰਹਿੰਦੇ, ਪਰ ਫਿਰ ਵੀ ਘਰ ਕੰਨੀ ਵੀ ਦੇਖਣਾ ਚਾਹੀਦਾ ਥੋੜਾ ਬਹੁਤਾ।
ਹਾਂ, ਨਾ ਇਹ ਤਾਂ ਸਿਆਣਾ ਹੈ ਮੁੰਡਾ ਖਰਾ ਹੈ, ਕੋਈ ਅਣਗਹਿਲੀ ਤਾਂ ਕਰਦਾ ਨਹੀਂ ਹੈਗਾ ਕਿਸੇ ਗੱਲ ਦੀ। ਫਿਰ ਚੱਲ ਮੈਂ ਵੀ ਬਾਹਲਾ ਟੋਕ ਕੇ ਜੇ ਰਾਜੀ ਨਹੀਂ ਹੈਗੀ, ਵੀ ਪੜਿਆ ਲਿਖਿਆ ਹੈਗਾ ਕਿਹੜਾ।
ਚਲ ਐਂ ਤਾਂ ਸੂਝਵਾਨ ਹੈ, ਐਂ ਤਾਂ ਸਮਝਦਾਰ ਹੈ।
ਹਾਂ।
ਬਾਕੀ ਸਿਰੇ ਆਏ ਆ, ਖੇਤੀ ਐਤਕੀ ਉਹਨੇ ਠੇਕੇ ਤੇ ਦੇਤੀ ਸੀ ਆ ਮੂਰੇ, ਹੁਣ ਆਹ ਚੌਲ ਵੱਢ ਦੂਗਾ ਬਸ, ਉਦੋਂ ਬਾਅਦ ਚ ਤਾਂ ਕਣਕ ਅਗਲਾ ਬੀਜ ਲੂਗਾ, ਫਿਰ ਘਰੇ ਹੀ ਰਹਿਣ ਤੇ ਹੈ।
ਚਲੋ ਆਪਾਂ ਤਾਂ ਐਂ ਕਹਿੰਦੇ ਨਹੀਂ ਵੀ ਘਰੇ ਰਹੇ, ਵੀ ਚੌਂਕਾ ਕੰਮ ਧੰਦੇ ਤਾਂ ਚੱਲਦੇ ਸੋਹਣੇ ਲੱਗਦੇ ਨੇ, ਪਰ ਐਂ ਵੀ ਥੋੜਾ ਜਿਹਾ ਘਰ-ਬਾਰ ਦਾ ਵੀ ਦੇਖਣਾ ਚਾਹੀਦਾ ਥੋੜਾ ਬਹੁਤਾ।
ਹਾਂ ਤੇ ਹਾਂ, ਬਾਕੀ ਗੱਲ ਐ ਹੈ, ਮੈਨੂੰ ਐ ਹੋ ਜਾਂਦਾ ਵੀ ਐਵੇਂ ਔਖਾ ਹੋਊਗਾ। ਆ ਠੇਕੇ ਤੇ ਤਾਂ ਮੈਂ ਹੀ ਲਵਾਤਾ ਸੀ ਵਾਹਣ ਕਹਿ ਕੇ, ਮਾਂ ਭਾਈ ਰਹਿਣ ਦੇ, ਆ ਚੌਲ ਲਾ ਲੈ ਬਸ ਠੀਕ ਆ, ਤੇ ਬਥੇਰਾ ਕਰ ਲਿਆ, ਜੇ ਕੋਈ ਵਿੱਢਣਾ ਕੋਈ ਹੋਰ ਕੰਮ ਵਿੱਢ ਲੈ।
ਠੀਕ ਹੈ ਭੈਣ ਜੀ, ਠੀਕ ਹੈ।
ਆ ਕਰਦਾ ਸੀ ਕਹਿੰਦਾ ਫਿਰ ਨਹੀਂ ਇਹ ਦੁਕਾਨ ਕਰੀ ਆ ਇਹਦੇ ਦੋਸਤ ਨੇ, ਕਹਿੰਦਾ ਉਹਦੇ 'ਚ ਹਿੱਸਾ ਪੱਤੀ ਪਾ ਲੈਨੇ ਆ, ਉਹ ਚਲਾ ਲੈਨੇ ਆ। ਮਾਂ ਭਾਈ ਜਿਵੇਂ ਮਰਜ਼ੀ ਕਰ ਲੈ, ਖੇਤੀਆਂ 'ਚ ਵੀ ਕੋਈ ਬਾਹਲਾ ਕੁਛ ਨਹੀਂ ਹੈਗਾ ਕੱਲੇ ਕਹਿਰੇ ਨੂੰ, ਫਿਰ ਤੈਨੂੰ ਪਤਾ ਹੀ ਏ ਬਈ ਫਿਰ ਉੱਥੇ ਖੇਤ 'ਚ ਫਿਰਦਾ ਰਹਿੰਦਾ, ਘਰੇ ਸਾਨੂੰ ਫਿਕਰ ਰਹਿੰਦਾ। ਅੱਜ ਜਸਵੀਰ ਨਰਮ ਹੈਗੀ ਵਿਚਾਰੀ, ਇਹ ਤਾਂ ਲੈ ਇਹ ਤਾਂ ਆਹੀ ਨਹੀਂ ਖਹਿੜਾ ਛੱਡਦੇ ਆ ਮੇਰੇ ਦਿਓਰ ਕੇ। ਆ ਹੁਣ ਲੈ ਗਏ ਤੁਹਾਡੇ ਮੂਹਰੇ ਆਉਣ ਤੋਂ, ਹੁਣ ਇਹ ਨਹੀਂ ਪਤਾ ਆਥਣ ਉੱਥੇ ਉਹ ਕਰਾ ਦੇਣਗੇ।
ਤੇ ਘਰੇ ਵੀ ਸੁਭਾਅ ਇਹਦਾ ਇਹੀ ਸੀਗਾ।
ਹੋਰ ਉਹ ਕੁੜੀ ਦਾ ਵਿਆਹ ਹੈਗਾ, ਉਹ ਕਹਿੰਦੇ ਨਾਲ ਨਗੰਦੇ ਨੂੰ ਹੁੰਦੇ ਤੂੰ ਪਵਾ ਜਾ।
ਅੱਛਾ ਅੱਛਾ,
ਮੈਂ ਆਖਿਆ ਮੈਥੋਂ ਤਾਂ ਹੁੰਦਾ ਨਹੀਂ ਭਾਈ, ਤੂੰ ਜਾਇਆ।
ਚਲ ਕੋਈ ਨਹੀਂ ਭੈਣੇ, ਥੋੜਾ ਜਿਹਾ ਫੇਰ ਵੀ ਸਮਝਾਇਓ ਬੱਚਿਆਂ ਨੂੰ ਹਨਾ, ਤੇ ਸਾਰਾ ਕੁਛ ਆਪ ਤੁਸੀਂ ਸਿਆਣੇ ਹੀ ਹੋ ਬਸ।
ਹਾਂ ਕੋਈ ਨਾ, ਤੁਸੀਂ ਫੋਨ ਫਾਨ ਲਾ ਲਿਆ ਕਰੋ, ਪੁੱਛ ਲਿਆ ਕਰੋ, ਐ ਕਿਹੜਾ ਡਰ ਹੈ, ਤੁਹਾਡਾ ਪੁੱਤ ਹੈਗਾ।
ਕੋਈ ਨਹੀਂ, ਇਹ ਤਾਂ ਲੱਗਦੇ ਲੱਗਦੇ ਰਹਿੰਦੇ ਨੇ ਫੋਨ ਫਾਨ ਤੇ ਗੱਲਬਾਤ ਹੁੰਦੀ ਰਹਿੰਦੀ ਹੈ, ਤੇ ਪਰ ਫਿਰ ਵੀ ਤੁਸੀਂ ਘਰ ਕੰਨੀ ਦੇਖੋ ਥੋੜਾ ਜਿਹਾ, ਠੀਕ ਹੈ?
ਹਾਂ ਅੱਛਾ ਠੀਕ ਹੈ।
ਬਸ ਠੀਕ ਹੈ ਭੈਣੇ, ਮੈਂ ਚੱਲਦਾ।
ਲੈ ਤੁਸੀਂ ਜਸਵੀਰ ਨੂੰ ਤਾਂ ਮਿਲ ਕੇ ਜਾਇਓ।
ਚਲ ਕੋਈ ਨਹੀਂ, ਉੱਧਰ ਹੋਊਗੀ, ਉੱਧਰਲੇ ਪਾਸੇ ਮੈਂ ਜਾ ਕੇ ਉਹਨਾਂ ਮਿਲ ਕੇ ਫਿਰ ਜਾਊਂਗਾ।
ਹਾਂ ਚੱਲ ਨਾ ਉੱਧਰ ਜਾਇਓ।
ਹਾਂ ਠੀਕ।
ਠੀਕ ਹੈ ਜੀ। ਹੈ ਜਸਵੀਰ ਨੇ ਕੋਈ ਗੱਲ ਕਰਤੀ ਹੋ ਤਾਂ ਮੇਰੇ ਕੋਲ ਬੁੜੇ ਨੇ ਕੋਈ ਗੱਲ ਨਹੀਂ ਕਰੀ ਹੈਗੀ, ਗੇੜੇ ਜੇ ਨਾਲ ਗੱਲ ਕਹਿ ਗਿਆ ਵੀ ਤੁਸੀਂ ਗੌਰ ਕਰਿਓ ਵੀ ਕੀ ਕਰੇ, ਉਹਨੇ ਵੀ ਅੱਕ ਕੇ ਕਹਿਤਾ ਹੋਊ ਬਾਪੂ ਘਰੇ ਨਹੀਂ ਵੜਦਾ ਉਹ। ਲੈ ਮੈਨੂੰ ਤਾਂ ਪੁੱਛ ਲੈਂਦੀ, ਮੈਂ ਸਮਝਾ ਦਿੰਦੀ ਵੀ ਭਾਈ ਐ ਨਾ ਗੱਲ ਕਰੀ ਹਨਾ।
ਆ ਮੇਰੀ ਗੱਲ ਸੁਣ, ਮੈਂ ਚਾਹ ਤਾਂ ਲਈ ਪੀ ਤੇ ਮੈਂ ਹੁਣ ਚੱਲਿਆ।
ਕਿੱਧਰ ਚੱਲਿਆ
ਉਹ ਦੋ ਦਿਨ ਹੋ ਗਏ ਮੈਨੂੰ ਤੇਰੇ ਕੋਲੇ ਆਏ ਨੂੰ, ਕਿੱਧਰ ਚੱਲਿਆ?
ਫੇਰ ਹੁਣ?
ਹੁਣ ਮੈਂ ਜਾਣਾ ਨਹੀਂ ਹੈਗਾ ਘਰੇ?
ਅੱਛਾ, ਘਰੇ ਤੁਰਪਾ ਨਾਲ ਜਾਊਂ
ਨਾਲ ਜਾਊਂ ਕਹਿੰਦੀ, ਨਾਲ ਜਾਊਂ, ਨਾਲ ਲੈ ਜੂੰਗਾ ਤੈਨੂੰ। ਅੱਗੇ ਤੈਨੂੰ ਵਿਆਹ ਕਿਹਾ ਸੀ ਵਿਆਹ ਕਰਾਉਂਗਾ, ਵਿਆਹ ਵਿਆਹ ਕਰਾਇਆ ਨਹੀਂ ਤੇਰੇ ਨਾਲ ਮੈਂ?
ਫੇਰ ਹੁਣ ਸਾਹ ਕਰਤਾ ਮੇਰੇ ਤੇ ਕੋਈ? ਅੱਛਾ, ਵਿਆਹ ਕਰਾਇਆ ਨਹੀਂ ਮੈਂ ਤੇਰੇ ਨਾਲ।
ਸਾਂ ਤਾਂ ਨਹੀਂ ਕਰਾਇਆ ਕਰਿਆ ਹੈਗਾ ਮੈਂ ਤੇਰੇ ਤੇ, ਫਿਰ ਤੈਨੂੰ ਲੈ ਜੂੰਗਾ ਹੁਣ।
ਹਾਂ ਫੇਰ
ਆ ਦੋ ਹਫ਼ਤੇ ਕੱਟ, ਦੋ ਹਫ਼ਤੇ ਝੋਨਾ।
ਸਾਹ ਤਾਂ ਮੈਂ ਕਰਿਆ ਤੇਰੇ ਦਾ, ਤੇਰੇ ਨਾਲ ਵਿਆਹ ਕਰਾ ਕੇ ਕੀ ਕਹਿਣਾ, ਬੰਦਿਆਂ ਵਾਂਗੂ ਸਿੱਧਾ ਹੋ ਕੇ ਘਰੇ ਲੈ ਕੇ ਚੱਲ, ਨਾਲ ਨਾਲ ਹੀ ਜਾਊਂ ਅੱਜ ਮੈਂ, ਅੱਜ ਨਹੀਂ ਰਹਿੰਦੀ ਰਹਿੰਦੀ।
ਉਹ ਮਾਂ ਮੇਰੀ ਏ, ਮੰਨ ਲਿਆ ਕਰ, ਪਵਾੜੇ ਪੈ ਜਾਣਗੇ ਸਾਰੇ ਪਿੰਡ 'ਚ ਤਰ੍ਹਾਂ ਤਰ੍ਹਾਂ ਹੋ ਜੂਗੀ।
ਹੋ ਜੇ ਫਿਰ।
ਹਾਂ ਹੋ ਜੇ ਫਿਰ, ਤੈਨੂੰ ਚੁੱਪ ਕਰਿਆ ਘਰੇ ਲੈ ਜੂਗਾ, ਦੋ ਹਫ਼ਤੇ ਦੇ ਦੇ, ਦੋ ਹਫ਼ਤਿਆਂ ਦੇ ਵਿੱਚ ਵਿੱਚ ਨਾ ਝੋਨਾ ਵਿਕ ਜੂ, ਪੈਸੇ ਮੇਰੇ ਕੋਲੇ ਆ ਜਾਣਗੇ।
ਮੈਨੂੰ ਕੀ ਲੱਗਿਆ? ਕਿਉਂ ਮੈਂ ਕਿ ਚੋਰ ਆ, ਚੁੱਕ ਕੇ ਲੈ ਜਾਏਗਾ? ਮੈਂ- ਮੈਂ ਚੋਰ ਆ ਕੋਈ ਵੀ ਮੈਂ ਲੁੱਕ ਕੇ ਜਾਵਾਂ? ਕਿਉਂ ਜਾਵਾਂ ਬਈ, ਨਾਲ ਜਾਊਂ ਸਿੱਧਾ।
ਜੇ ਮੈਂ ਤੇਰੇ ਨਾਲ ਵਿਆਹ ਕਰਾ ਲੈਣਾ, ਤੈਨੂੰ ਲੈ ਵੀ ਜਾਊਂਗਾ। ਅੱਗੇ ਤੇਰੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਨਹੀਂ ਕਰੀਆਂ। ਆ ਹੁਣ ਤਾਂ ਸਮਾਨ ਜਿਹੜਾ ਕਹਤਾ ਦੇਖ ਲੈ, ਮੈਂ ਤੈਨੂੰ ਸਾਰਾ ਲਿਆ ਕੇ ਧਰ ਗਿਆ।
ਕਿਹੜੀ
ਮੈਂ ਦੋ ਘੰਟਿਆਂ ਵਾਸਤੇ ਆ ਕੇ ਦੋ
ਫਾਹਾ ਵੱਢ ਕੇ ਚੱਲਿਆ ਫਾਹਾ, ਸਮਾਰ ਕੇ ਪਤਾ।
ਫਾਹਾ ਤਾਂ ਮੇਰਾ ਵੱਢਿਆ ਪਿਆ, ਫਾਹਾ ਤਾਂ ਫਾਹਾ ਤਾਂ ਮੇਰਾ ਵੱਢਿਆ ਪਿਆ, ਮੈਂ ਫਸਿਆ ਪਿਆ। ਮੈਂ ਵਿਆਹ ਕੀ ਕਰਾ ਲਿਆ, ਮੈਂ ਤਾਂ ਵਿਚਾਲੇ ਫਸ ਗਿਆ ਦੋਨਾਂ ਦੇ।
ਗੱਲ ਮੁੱਕਦੀ ਇੱਕ ਆ, ਮੈਨੂੰ ਲੈ ਕੇ ਜਾਣਾ ਕਿ ਨਹੀਂ? ਤੂੰ ਹਾਂ ਜਾਂ ਨਾ ਚ ਜਵਾਬ ਦੇ।
ਪਹਿਲਾਂ ਤਾਂ ਤੇਰਾ ਰੰਗ ਰੂਪ ਹੋਰ ਸੀਗਾ, ਤੇਰੇ ਸੁਭਾਅ 'ਚ ਵੀ ਬਹੁਤ ਚੇਂਜ ਆਏਗਾ। ਜਦੋਂ ਦਾ ਤੈਨੂੰ ਹੁਣ ਪਤਾ ਲੱਗਾ ਵਿਆਹ ਤਾਂ ਫਸਾ ਕਰਵਾ ਲਿਆ, ਹੁਣ ਫਸਾ ਤਾਂ ਲਿਆ ਵੀ ਹੁਣ ਭੱਜਦਾ ਕਿਤੇ ਸਕਦਾ ਨਹੀਂ। ਹੁਣ ਭੱਜੇਗਾ ਤਾਂ ਕਿਵੇਂ?
ਭੱਜੇਗਾ ਤਾਂ ਕਿਵੇਂ ਫਿਰ?
ਅੱਗੇ ਤਾਂ ਤੂੰ ਮਿੱਠਾ ਮਿੱਠਾ ਕਰਦੀ ਸੀ, ਜਾਨ ਜਾਨ ਕਹਿੰਦੀ ਸੀ, ਹੁਣ ਹੁਣ ਮਿੱਠਾ ਕੌੜਾ ਹੋ ਗਿਆ।
ਭੱਜ ਕੇ ਦੇਖ ਲੈ ਫਿਰ। ਨਾ ਇਹ ਤਾਂ ਐ ਤਾਂ ਮੈਂ ਕਿਹਾ ਹੀ ਨਹੀਂ ਵੀ ਕੌੜਾ ਹੋ ਗਿਆ।
ਲਾ ਮਾਰ। ਚੱਲ ਫਿਰ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਘਰੇ ਲੈ ਜਾਊਂਗਾ, ਪਰ ਮੇਰੀ ਇੱਕ ਸ਼ਰਤ ਹੈ।
ਕੀ?
ਘਰੇ ਜਾ ਕੇ ਨਾ ਕਿਸੇ ਨੂੰ ਐ ਨਹੀਂ ਦੱਸਣਾ ਵੀ ਮੇਰਾ ਇਹਦੇ ਨਾਲ ਵਿਆਹ ਹੋਇਆ ਹੈ। ਮੈਂ ਇਹ ਗੱਲ ਕਹੂੰਗਾ ਵੀ ਕੁੜੀ ਇਹ ਬਾਹਰੋਂ ਆਈ ਹੈ ਤਾਂ ਘੁੰਮਣ ਵਾਸਤੇ ਆਈ ਹੈ, ਪਿੰਡ ਦੇਖਣ ਵਾਸਤੇ।
ਅੱਛਾ, ਹੁਣ ਮੈਂ ਝੂਠ ਵੀ ਬੋਲਣਾ, ਦੇਖ ਮਿੱਠੇ ਪੋਚੇ ਮਾਰਦਾ ਕਿਵੇਂ।
ਉਹ ਪਰਦਾ ਵੀ ਤਾਂ ਹੁਣ ਰੱਖਣਾ ਪਊਗਾ। ਕਿਹੜਾ ਤੂੰ ਗੇੜਾ ਦਵਾ ਲਿਆਉਣਾ ਘਰੇ, ਮੰਨ ਜਾ ਮੰਨ ਮਿੱਠਾ ਬਣ ਕੇ, ਠੀਕ ਹੈ?
ਚਲ ਠੀਕ ਆ, ਠੀਕ ਆ, ਪਰ ਆਏ ਆ ਪਰ ਬਾਲਾ ਕੋਲੇ ਕੋਲੇ ਜੇ ਨਾ ਫਿਰੀ ਉਹਦੇ ਫਿਰ ਲੱਤਾਂ ਪੈਣਗੀਆਂ।
ਠੀਕ ਹੈ, ਚੱਲ ਆ ਜਾ ਫਿਰ। ਉਹ ਮੇਰੀ ਗੱਲ ਇੱਕ ਹੋਰ ਵੀ ਸੁਣ ਲੈ, ਉਹ ਤਾਂ ਹੁਣ ਮੇਰੀ ਗੱਲ ਸੁਣ ਲੈ, ਹੁਣ ਤੇਰੇ ਨਾਲ ਤਾਂ ਚੋਰੀਓਂ ਵਿਆਹ ਕਰਾਇਆ ਹੈ, ਉਹਨਾਂ ਸ਼ਰੇਆਮ ਕਰਾਇਆ ਹੈ, ਕਿਤੇ ਉੱਥੇ ਜਾ ਕੇ ਪਰਮਾਣੂ ਬੰਬ ਵਾਂਗੂ ਫਟ ਜੇ, ਕਿਤੇ ਉਹ ਮੈਨੂੰ ਰੋਟੀ ਟੁੱਕ ਫੜਾਉਣ ਲੱਗ ਜੇ, ਕਿਤੇ ਮਾਰੇ ਥਾਲ ਥੂਲ ਚਲਾਉਣੇ, ਕਿਤੇ ਹੋਰ ਸਿਆਪਾ ਪਾ ਦੇ।
ਹਿਸਾਬ ਕਿਤਾਬ ਨਹੀਂ ਰਹੀ ਫਿਰ।
ਹਿਸਾਬ ਕਿਤਾਬ ਨਾਲ ਰਹੀ ਫਿਰ, ਮਾੜਾ ਸਬਰ ਰੱਖ ਲਈ।
ਚੱਲ ਹੁਣ ਫਿਰ ਐਨਾ ਨਾ ਬੁੜਕਦੇ ਹੁੰਦੇ ਹੈਗੇ। ਚੱਲ ਚੱਲੀਏ।
ਚੱਲ ਠੀਕ ਆ, ਆ ਜਾ ਹੁਣ। ਮੇਰੀ ਗੱਲ ਸੁਣ ਜੋਤ, ਮੇਰੀ ਜਾਨ ਬਣ ਕੇ ਨਾ ਜਮਾਂ ਠੰਡੀ ਰਹੀ, ਕੁਛ ਪਤਾ ਨਹੀਂ ਲੱਗਣਾ ਚਾਹੀਦਾ ਕੁਛ ਵੀ।
ਮੈਂ ਤਾਂ ਠੰਡੀ ਆ, ਠੰਡੀ ਆ ਮੈਂ ਤਾਂ, ਮੈਂ ਤਾਂ ਕੁਛ ਨਹੀਂ ਕਿਹਾ।
ਠੰਡੀ ਤਾਂ ਹੈਗੀ ਹੈ, ਤੂੰ ਸੱਪ ਵਾਂਗੂ ਫਣ ਵੀ ਤਾਂ ਉਹਦੀ ਚੱਕ ਲੈਣੀ ਹੈ ਨਾ।
ਉਹ ਤਾਂ ਹੁਣ ਗਲਤੀ ਕਰੀ ਤੇ ਨਾ ਕਰੀ, ਅੱਗੇ ਚੱਲੋ।
ਗਲਤੀ ਨਹੀਂ, ਮੇਰੀ ਗੱਲ ਸੁਣ ਲੈ, ਕਈ ਵਾਰੀ ਨਾ ਮੈਨੂੰ ਉਹਦੇ ਨਾਲ ਉੱਠਣਾ ਬੈਠਣਾ ਹੀ ਪੈ ਜਾਂਦਾ ਹੈਗਾ, ਤਾਂ ਕਰਕੇ ਵੀ ਮੈਂ ਤੈਨੂੰ ਜਿਹੜੀ ਗੱਲ ਸਮਝਾਉਣਾ।
ਮਤਲਬ ਕੀ ਹੈ ਤੇਰਾ ਕਹਿਣ ਦਾ?
ਉਹ ਮਤਲਬ ਕਹਿਣ ਦਾ ਮੇਰਾ ਇਹੀ ਹੈ, ਹੁਣ ਉਰੇ ਆ ਕੇ ਗਲੀ 'ਚ ਵੀ ਲੜੇਂਗੀ ਮੇਰੇ ਨਾਲ, ਗੱਡੀ ਤਾਂ ਉੱਥੇ ਖੜਾ ਆ ਜਾਂਦੀ ਪਿੱਛੇ, ਉਹ ਦੂਜੇ ਗੇਟ ਤੋਂ ਨਹੀਂ ਆਉਂਦੀ।
ਨਹੀਂ ਲੜਦੀ ਨਹੀਂ। ਚੰਗਾ ਚੱਲ।
ਮੈਂ ਤੈਨੂੰ ਇਹ ਗੱਲ ਇਹ ਗੱਲ ਕਰਨਾ, ਤੂੰ ਉੱਥੇ ਜਾ ਕੇ ਨਾ ਘਰੇ ਟੈਨਸ਼ਨ ਨਾ ਲੈ ਕਿਸੇ ਗੱਲ ਦੀ। ਮੈਂ ਤਾਂ ਇਹ ਗੱਲ ਕਹੀ ਹੈ ਵੀ ਕੁੜੀ ਬਾਹਰੋਂ ਆਈ, ਇਹਨੂੰ ਪਿੰਡ ਘੁਮਾਉਣਾ ਮੈਂ, ਠੀਕ ਹੈ?
ਅੱਛਾ,
ਮੈਂ ਟੰਗ ਦੇ ਮੈਨੂੰ ਜਿਵੇਂ ਬਾਹਰ ਟੰਗੀ ਰੱਖਦੀ ਹੈ।
ਨਹੀਂ ਕੁਛ ਨਹੀਂ ਕਹਿੰਦੀ, ਬਸ ਹਰਕਤ ਨਹੀਂ ਕੋਈ ਪੁੱਠੀ ਸਿੱਧੀ ਕਰਨੀ ਹੈਗੀ, ਕੁਛ ਨਹੀਂ ਕਹਿੰਦੀ।
ਕੋਈ ਹਰਕਤ ਪੁੱਠੀ ਸਿੱਧੀ ਨਹੀਂ ਕਰਦਾ ਹੈਗਾ। ਪੰਦਰਾਂ ਦਿਨ ਦੀ ਗੱਲ ਹੈ, ਤੈਨੂੰ ਮੈਂ ਕਿਹਾ ਸਾਰਾ ਘਰ ਬਾਹਰ ਦਿਖਾ ਦੇਣਾ, ਸਾਰਾ ਕੁਝ ਦੇਖ ਜਾ। ਉਹ ਤਾਂ ਤੂੰ ਵੀਡੀਓ ਕਾਲ ਤੇ ਦੇਖਦੀ ਰਹਿਣੀ ਹੈ, ਪਰ ਮੈਂ ਹੁਣ ਤੇਰੀ ਜਿੱਦ ਕਰਕੇ ਤੈਨੂੰ ਘਰੇ ਲੈ ਕੇ ਆਇਆ। ਘਰੇ ਮਾੜਾ ਜਿਹਾ ਪਤਾ ਨਹੀਂ ਲੱਗਣਾ ਚਾਹੀਦਾ।
ਤੁਰ ਪਾ, ਕਿ ਇੱਥੇ ਬਾਹਰ ਖੜਾ ਹੀ ਰੱਖੇਗਾ? ਤੁਰ ਪਾ।
ਉਹ ਮੈਂ ਤਾਂ ਪਰਮਾਣੂ ਬੰਬ ਲੱਗਦੀ ਹੈ ਜੇ ਸੱਚ ਪੁੱਛੇ, ਮੈਨੂੰ ਤਾਂ ਘਰੇ ਲੈ ਜਾਣ ਤੋਂ ਡਰ ਬਹੁਤ ਲੱਗਦਾ ਤੈਨੂੰ।
ਨਹੀਂ ਫਟਦੀ, ਚੱਲ
ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਫਟ ਨਾ ਜਾਵੇ। ਤੂੰ ਕਹਿੰਦੇ ਚੱਲ ਆ ਜਾ ਫਿਰ।
ਚੱਲ ਪਾ।
ਉਹ ਕਰਤਾ ਹੀ ਹੈ ਮੇਰੀ, ਉਹ ਮੇਰੀ ਗੱਲ ਤਾਂ ਗੇਟ ਨਾ ਖੋਲ, ਸੌਣ ਲੱਗੇ ਮੇਰੇ ਨਾ ਮੇਰੇ ਦਿਲ ਐ ਟਕ ਟਕ ਕਰੀ ਜਾਂਦਾ।
ਨਹੀਂ ਗੇਟ ਖੋਲਾਂ? ਉੱਥੇ ਜਾਂਦੇ ਤਾਂ ਤਾਂ ਕਰਦਾ ਨਹੀਂ ਹੁੰਦਾ ਤੇਰਾ।
ਉੱਥੇ ਜਾਂਦੇ ਤਾਂ ਨਹੀਂ ਕਰਦਾ ਹੈਗਾ, ਮੈਨੂੰ ਤਾਂ ਐਂ ਡਰ ਲੱਗੀ ਜਾਂਦਾ ਵੀ ਮੇ ਜੇ ਮਾੜਾ ਮੋਟਾ ਮੈਂ ਕਦੇ ਉਹਦੇ ਕੋਲੇ ਉੱਠ ਬੈਠ ਗਿਆ ਨਾ ਕਿਤੇ, ਤੂੰ ਨਾਲ ਦੀ ਨਾਲ ਪੜਾਕਾ ਨਾ ਪਾ ਦੀ, ਨਾਲ ਦੀ ਨਾਲ ਪੜਾਕਾ ਨਾ ਪਾ ਦੀ।
ਇੱਕ ਹੀ ਗੱਲ ਦੀ ਰੱਟ ਨਹੀਂ ਨਹੀਂ ਇੱਕ ਮਿੰਟ, ਇੱਕ ਹੀ ਗੱਲ ਦੀ ਰੱਟ ਲਾ ਰੱਖੀ, ਉੱਠ ਬੈਠ ਗਿਆ, ਉੱਠ ਬੈਠ ਗਿਆ। ਇਹਦਾ ਮਤਲਬ ਤੂੰ ਮਿੱਥ ਕੇ ਆਇਆ ਵੀ ਤੂੰ ਬੈਠੇਗਾ।
ਉਹ ਮਿੱਥ ਕੇ ਨਹੀਂ ਆਇਆ ਹੈਗਾ, ਮੇਰੀ ਗੱਲ ਸੁਣ, ਹੁਣ ਜਾਂਦੇ ਨੂੰ ਆਪਾਂ ਨੂੰ ਪਾਣੀ ਵੀ ਫੜਾਊਗੀ ਬਣਾਓ, ਰੋਟੀ ਫੜਾਊਗੀ ਆਪਾਂ ਨੂੰ ਕਿਤੇ, ਫਿਰ ਉੱਥੇ ਮੈਨੂੰ ਐ ਡਰ ਲੱਗੀ ਜਾਂਦਾ।
ਫੀਲਿੰਗ ਜੀ ਨਾ ਚੱਕੀ ਘਰ ਵਾਲੀ ਵਾਲੀ, ਫਿਰ ਮੈਂ ਤਾਂ ਬੋਲਿਆ ਜਾਊ।
ਫੀਲਿੰਗ ਜੀ ਨਾ ਚੱਕੀ, ਫੀਲਿੰਗ ਨਹੀਂ ਚੱਕਦਾ ਹੈਗਾ। ਮੇਰੀ ਗੱਲ ਤਾਂ ਹੁਣ ਮੈਨੂੰ ਤਾਂ ਬਾਹਲਾ ਡਰ ਲੱਗਿਆ, ਜੇ ਸੱਚ ਪੁੱਛੇ ਨਾ ਮੈਨੂੰ ਤਾਂ ਕਰੰਟ ਵਾਂਗੂ ਡਰ ਲੱਗਦਾ ਗੇਟ ਖੋਲਦੇ ਹੁਣ।
ਚੰਗਾ ਚੱਲ, ਕੁਛ ਨਹੀਂ ਕਹਿੰਦੀ, ਤੁਰ ਪਾ ਨਾ, ਨਹੀਂ ਕਹਿੰਦੀ। ਚੰਗਾ ਮੈਂ ਖੋਲ।
ਉਹ ਨਾ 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 ਮੇਰੀ ਜਾਨ ਬਣ ਕੇ ਤੂੰ ਐ ਨਾ ਪੰਗਾ ਨਾ ਪਾ ਦੀ ਮੇਰੇ ਮੇਰੇ ਸੌ ਲੱਗੇ। ਮੈਂ ਤਾਂ ਨਾ
ਫਿਰ ਹੁਣ ਅੰਦਰ ਜਾਏਗਾ ਕਿ ਉਰੇ ਖੜੇਗਾ?
ਉਹ ਲੈ ਕੇ ਤਾਂ ਅੰਦਰ ਹੀ ਜਾਊਂਗਾ ਬਸ।
ਖੋਲ ਗੇਟ ਫਿਰ, ਚੱਲ।
ਪੱਕਾ ਵਾਅਦਾ ਕਰ ਵੀ ਉੱਥੇ ਰੌਲਾ ਨਹੀਂ ਪਾਉਣੀ ਤੂੰ, ਪੱਕੀ ਗੱਲ ਹੈ ਨਾ?
ਹਾਂ, ਨਹੀਂ ਪਾਉਂਦੀ ਪੱਕਾ। ਚੰਗਾ
ਠੀਕ ਹੈ, ਐ ਜਮਾ ਆਰਾਮ ਨਾਲ ਰਹਿਣਾ, ਠੀਕ ਹੈ? ਮਿੱਠਾ ਬਣ ਕੇ ਚੱਲ ਆ ਜਾ।
ਚੰਗਾ, ਬਾਗ ਚੱਲ ਹੁਣ ਪ੍ਰਾਹੁਣੇ ਆ, ਹਿਲਦਾ ਹੀ ਨਹੀਂ ਹੈਗਾ।
ਉਹ ਇਹ ਮਰਵਾ ਜ਼ਹਰ ਵੀਰ ਗੁੱਗਾ, ਮੈਂ ਤਾਂ ਕਹਿੰਦਾ ਸੱਚੇ ਪਾਤਸ਼ਾਹ ਕਰੀ ਕਿਰਪਾ।
ਤੁਰ ਪਾ ਨਾ ਵਿੱਚ ਬੋਲ।
ਓਏ ਆ ਜਾ, ਮਨ ਤਾਂ
ਮਾਂ, ਕਿਹਨੂੰ ਲਈ ਆਉਂਦਾਗਾ?
ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੇਪੀ Zaildar। ਤੁਸੀਂ ਦੇਖ ਕੇ ਹਟੇ ਹੋ ਜੀ ਆਪਣੀ ਸ਼ਾਰਟ ਮੂਵੀ। ਆਪਣੀਆਂ ਸ਼ਾਰਟ ਮੂਵੀਆਂ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ, ਕਮੈਂਟ ਐਂਡ ਸ਼ੇਅਰ ਕਰਿਆ ਕਰੋ। ਇਹ ਆਪਣੀ ਸਾਰੀ ਟੀਮ ਹੈ ਜੀ, ਆਪਣੀ ਸਾਰੀ ਟੀਮ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ ਪਲੀਜ਼, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਨੂੰ। ਓਕੇ ਜੀ, thank you, ਸਤਿ ਸ਼੍ਰੀ ਅਕਾਲ, ਲਵ you ਹੈ ਸਾਰਿਆਂ ਨੂੰ।